ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਮੇਰੇ YouTube channel Navdeep singh ludhianvi ਉੱਤੇ। ਅੱਜ ਹੈ ਜੀ ਸੈਂਤੀਵਾਂ ਦਿਨ, ਪਝੱਤਰ ਦਿਨ ਲਗਾਤਾਰ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ ਤਿੰਨ ਤਿੰਨ ਦੀਆਂ ਜੋੜੀਆਂ ਵਾਲੀ ਪਟਿਆਲਾ ਸ਼ਾਹੀ ਦਸਤਾਰ ਸਜਾ ਕੇ ਦਿਖਾਣੀ ਹੈ। ਮੈਂ ਜੋੜੀਆਂ ਹੀ ਕਵਾਂਗਾ ਕਿਉਂਕਿ ਵੈਸੇ ਤਾਂ ਇਹ ਤਿੱਗੜਾ ਹੋਊਗਾ ਤਿੰਨ ਤਿੰਨ ਦਾ, ਤੇ ਮੈਂ ਜੋੜੀਆਂ ਕਹੂੰਗਾ ਕਿਉਂਕਿ ਥੋੜ੍ਹਾ ਜਿਹਾ ਸਹੀ ਤਰੀਕੇ ਨਾਲ ਬੋਲਿਆ ਜਾਂਦਾ ਇਹ, ਤੇ ਨਾ ਹੀ ਮਿਸ ਪ੍ਰੈਜੈਂਟੇਸ਼ਨ ਨਹੀਂ ਹੁੰਦੀ ਹੈਗੀ ਥੋੜ੍ਹੀ ਜਿਹੀ। ਤੇ ਮੇਰੇ ਵੀਰੋ, ਆਪਾਂ ਪਹਿਲਾਂ ਤਾਂ ਦਸਤਾਰ ਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਗਿੱਲਾ ਕਰ ਲੈਣਾ ਹੈ ਤੇ ਫਿਰ ਇਸ ਦਸਤਾਰ ਦੀ ਪੂਣੀ ਕਰਾਂਗੇ। ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਗਿੱਲਾ ਕਰਨਾ ਹੈ ਜਿੰਨਾ ਕੁ ਤੁਹਾਨੂੰ ਸਹੀ ਲੱਗੇ। ਦਸਤਾਰ ਦਾ ਕੱਪੜਾ ਇਹ ਥੋੜ੍ਹਾ ਭਾਰਾ ਹੁੰਦਾ ਮੇਰੀ ਦਸਤਾਰ ਦਾ, ਇਸ ਲਈ ਮੈਂ ਇੰਨਾ ਗਿੱਲਾ ਕਰਦਾ ਹੁੰਦਾ ਹਮੇਸ਼ਾ। ਇੱਕ ਲੜ ਛੱਡ ਕੇ ਇੱਕ ਲੜ ਫੜ ਲੈਣਾ ਤੁਸੀਂ, ਦੋਨੋਂ ਪੱਲੇ ਫੜ ਕੇ ਇਸ ਤਰੀਕੇ ਨਾਲ ਦਸਤਾਰ ਦੇ ਵਿੱਚ ਪਾਣੀ ਨੂੰ ਚੰਗੀ ਤਰ੍ਹਾਂ ਰਚਾ ਲੈਣਾ ਹੈ। ਇੱਕ ਪੱਲਾ ਜਾ ਕੇ ਤੁਸੀਂ ਕਿਤੇ ਬੰਨ੍ਹ ਦੇਣਾ ਹੈ ਜਾਂ ਕਿਸੇ ਨੂੰ ਫੜਾ ਦੇਣਾ ਹੈ। ਜਿਹੜੇ ਮੇਰੇ ਵੀਰ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ ਜਾਂ ਸਾਡੇ ਚੈਨਲ ਤੇ ਪਹਿਲੀ ਵਾਰ ਪਹੁੰਚੇ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ ਵੀਡੀਓ ਜਿਹੜੀਆਂ ਆਪਾਂ ਰੋਜ਼-ਰੋਜ਼ ਤੁਹਾਨੂੰ ਸਿਖਾ ਰਹੇ ਹਾਂ, ਪਝੱਤਰ ਦਿਨ ਲਗਾਤਾਰ ਤੁਹਾਨੂੰ ਹਾਲੇ ਸਿਖਾਉਣੀਆਂ ਨੇ, ਉਹ ਉਹਨਾਂ ਤੱਕ ਪਹੁੰਚਦੀਆਂ ਰਹਿਣ ਮੇਰੇ ਵੀਰੋ। ਤੇ ਹੁਣ ਗੱਲਬਾਤ ਕਰਦੇ ਹਾਂ ਦਸਤਾਰ ਦੀ। ਅੱਠ ਮੀਟਰ ਦੀ ਦਸਤਾਰ ਹੈ ਤੇ ਰੂਬੀਆ ਵੈਲ ਕੈਮੀਕਲ ਕੱਪੜਾ ਆ। ਖੱਬੇ ਪਾਸੇ ਸਿਲਾਈ ਰੱਖ ਕੇ ਤੁਸੀਂ ਦੋਨਾਂ ਪਾਸਿਓਂ ਜੀ ਕੱਪੜੇ ਨੂੰ ਅੰਦਰ ਕਰਦੇ ਹੋਏ ਪਿੱਛੇ ਨੂੰ ਜਾਣਾ ਹੈ। ਫਿਰ ਇੱਕ ਵਾਰੀ ਕੱਪੜੇ ਨੂੰ ਖਿੱਚ ਕੇ ਦਸਤਾਰ ਦੀ ਪੂਣੀ ਕਰਨੀ ਸਟਾਰਟ ਕਰਨੀ ਹੈ। ਖਿੱਚ ਕੇ ਤੁਹਾਡੇ ਉੱਪਰ ਜਿਹੜੇ ਜਿੰਨੇ ਵੀ ਟਾਈਟ ਕੋਰਨਰ ਬਣਨਗੇ ਉਹਨਾਂ 'ਚ ਕੋਈ ਵੀ ਦੋ ਪੱਲੇ ਫੜ ਲੈਣੇ ਆ, ਸੱਜੇ ਪਾਸੇ ਤੇ ਖੱਬੇ ਪਾਸੇ ਦੋਨਾਂ ਪਾਸੇ ਇੱਕ ਇੱਕ ਕੋਰਨਰ ਫੜ ਲੈਣਾ ਹੈ। ਤੇ ਸਟਾਰਟਿੰਗ 'ਚ ਦੇਖ ਲਿਓ ਕਿ ਤੁਹਾਡੀ ਪੂਣੀ ਜੇ ਤਾਂ ਤੁਹਾਨੂੰ ਸਫੀਸ਼ੀਐਂਟ ਲੱਗਦੀ ਹੈ। ਦੇਖੋ ਮੈਂ ਅੰਦਰੋਂ ਜੀ ਪੱਲੇ ਫੜਿਆ ਕਿਉਂਕਿ ਮੈਨੂੰ ਪੂਣੀ ਜ਼ਿਆਦਾ ਚੌੜੀ ਚਾਹੀਦੀ ਹੈ। ਸਟਾਰਟਿੰਗ ਦੇ ਵਿੱਚੋਂ ਗਿੱਠਾਂ 'ਚ ਚੌੜੀ ਪੂਣੀ ਫੜੀ ਹੈ ਮੈਂ, ਤੇ ਉਹੀ ਪੱਲੇ ਫੜਦੇ ਹੋਏ ਅੱਗੇ ਜਾਵਾਂਗੇ ਤੇ ਇਹ ਆਪਣਾ ਸੈਂਟਰ ਦੇ ਕਰੀਬ ਪਹੁੰਚ ਜਾਂਗੇ ਅਸੀਂ। ਇੱਥੋਂ ਹੀ ਤੁਸੀਂ ਦੇਖ ਸਕਦੇ ਹੋ ਕਿ ਆਪਣੀ ਜਿਹੜੀ ਪੂਣੀ ਹੋਏਗੀ ਉਹ ਡੇਢ ਕੁ ਗਿੱਠ ਤੋਂ ਥੋੜ੍ਹੀ ਜਿਹੀ ਜ਼ਿਆਦਾ ਹੀ ਹੋਏਗੀ। ਦੇਖੋ ਕਿਉਂਕਿ ਇਹ ਜਦੋਂ ਪੂਣੀ ਨੂੰ ਛੱਡ ਦਿੰਦੇ ਹਾਂ ਆਪਾਂ ਉਦੋਂ ਥੋੜ੍ਹੀ ਜ਼ਿਆਦਾ ਖੁੱਲ੍ਹ ਜਾਂਦੀ, ਜਦੋਂ ਖਿੱਚਦੇ ਹਾਂ ਤਾਂ ਪੂਣੀ ਇਕੱਠੀ ਹੋ ਜਾਂਦੀ ਹੈ। ਉਹੀ ਲੜ ਫੜਦੇ ਹੋਏ ਅਸੀਂ ਅੱਗੇ ਨੂੰ ਗਏ ਹਾਂ ਤੇ ਇਸ ਤਰੀਕੇ ਨਾਲ ਤੁਹਾਡੀ ਪੂਣੀ ਕੰਪਲੀਟ ਹੋ ਜਾਏਗੀ। ਜੇ ਮੇਰੇ ਵੀਰੋ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਂਦਾ, ਜੇ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਕਰ ਸਕਦੇ ਹੋ ਜਾਂ ਸਾਨੂੰ Instagram ਤੇ ਮੈਸੇਜ ਕਰਕੇ ਵੀ ਪੁੱਛ ਸਕਦੇ ਹੋ। ਮੇਰਾ Instagram I D ਹੈਗੀ ਹੈ Navdeep singh ludhianvi. ਤੇ ਹੁਣ ਤੁਸੀਂ ਕੀ ਕਰਨਾ, ਖੱਬੇ ਪਾਸੇ ਜੂੜਾ ਸਾਹਿਬ ਕਰਕੇ ਨਾਲ ਕੰਘਾ ਸਾਹਿਬ ਰੱਖ ਲੈਣਾ ਹੈ। ਉੱਪਰੋਂ ਜੀ ਇੱਕ ਮੀਟਰ ਦਾ base ਜਿਹੜਾ ਆਪਾਂ ਰੱਖਿਆ ਹੁੰਦਾ ਉਹਨੂੰ ਸਜਾ ਲੈਣਾ ਹੈ ਤੇ ਅੱਸੀ ਸੈਂਟੀਮੀਟਰ ਦਾ ਜਿਹੜਾ ਅਸੀਂ ਪਟਕਾ ਬੰਨ੍ਹਦੇ ਹੁੰਦੇ ਹਾਂ ਉਹਨੂੰ ਇਹਦੇ ਉੱਪਰੋਂ ਜੀ ਸਜਾ ਲੈਣਾ ਹੈ। ਤੇ ਗੱਲਬਾਤ ਕਰਦੇ ਹਾਂ ਦਸਤਾਰ ਦੀ। ਮੇਰੇ ਵੀਰੋ ਵੀਡੀਓ ਨੂੰ ਸਕਿਪ ਨਾ ਕਰਿਓ ਕਿਉਂਕਿ ਸਾਰੀ ਵੀਡੀਓ 'ਚ ਕੁਛ ਨਾ ਕੁਛ ਖਾਸ ਦੱਸਣਾ ਹੈ ਅਸੀਂ ਤੁਹਾਨੂੰ ਨਾਲ ਦੀ ਨਾਲ। ਜੇ ਵੀਡੀਓ ਤੁਸੀਂ ਸਕਿਪ ਕਰੋਗੇ ਤਾਂ ਇਹਨਾਂ ਤੁਹਾਡਾ ਹੀ ਨੁਕਸਾਨ ਹੋਊਗਾ ਕਿਉਂਕਿ ਇਸ ਦਸਤਾਰ ਦੇ ਵਿੱਚ ਅਸੀਂ ਕਿਸੇ ਲੜ ਦੇ ਤਿੰਨ ਲੜ ਬਣਾਉਣੇ ਆ, ਕਿਸੇ ਦਸ ਲੜ ਦੇ ਚਾਰ ਲੜ ਬਣਾਉਣੇ ਆ। ਇਸ ਲਈ ਆਪਾਂ ਐਡਜਸਟ ਕਰਨੇ ਆ, ਕੋਈ ਲੜ ਉੱਪਰ ਨੂੰ ਐਡਜਸਟ ਕਰਨੇ ਆ, ਕੋਈ ਲੜ ਉੱਪਰਲੇ ਦੇ ਥੱਲੜੇ ਲੜ 'ਚ ਐਡਜਸਟ ਕਰਨੇ ਆ, ਕਿਉਂਕਿ ਟੋਟਲ ਆਪਣੇ ਅਠਾਰਾਂ ਲੜ ਹੋਣੇ ਆ। ਆਖਰੀ ਲੜ ਦਾ ਤਾਂ ਅਸੀਂ ਇੱਕੋ ਹੀ ਲੜ ਬਣਾਉਣਾ ਆ, ਬਾਕੀ ਅਸੀਂ ਵਿਚਲੇ ਲੜਾਂ ਦੇ ਜ਼ਿਆਦਾ ਲੜ ਬਣਾ ਕੇ ਇੱਧਰ ਉੱਧਰ ਐਡਜਸਟ ਕਰਨੇ ਆ ਲੜ। ਇਸ ਲਈ ਥੋੜ੍ਹਾ ਧਿਆਨ ਨਾਲ ਦੇਖਿਓ ਵੀਡੀਓ ਨੂੰ, ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਦੇਖਿਓ। ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਿਆ ਜਾਊਗਾ ਕਿ ਤੁਸੀਂ ਵੀ ਇਸ ਤਰੀਕੇ ਦੀ ਦਸਤਾਰ ਨੂੰ ਕਿੰਜ ਸਜਾ ਸਕਦੇ ਹੋ। ਤੇ ਪਟਕੇ ਦੇ ਆਖਰੀ ਪੱਲੇ ਨੂੰ ਅਸੀਂ ਇਸ ਜਗ੍ਹਾ ਤੇ ਲਗਾਤਾ ਹੋਇਆ ਤੇ base ਨੂੰ ਚੰਗੀ ਤਰ੍ਹਾਂ ਸਹੀ ਕਰਨ ਤੋਂ ਬਾਅਦ ਚੋਂ ਤੁਸੀਂ ਉੱਤੋਂ ਜੀ ਪੰਜਾਹ ਸਜਾ ਸਕਦੇ ਹੋ, ਕੋਈ ਵੀ ਮੈਚਿੰਗ ਦੀ ਪੰਜਾਹ। ਮੈਨੂੰ ਇਹ ਪੰਜਾਹ ਵਧੀਆ ਲੱਗੀ ਇਸ ਲਈ ਮੈਂ ਇਹ ਪੰਜਾਹ ਸਜਾ ਰਿਹਾ। ਪਿੱਛੇ ਇੱਕ ਗੱਠ ਮਾਰ ਲਿਓ, ਬਾਕੀ ਬਚਦੇ ਪੱਲੇ ਨੂੰ ਇੱਧਰ ਉੱਧਰ ਅੰਦਰ ਕਰ ਦੇਣਾ ਕੱਪੜੇ ਦੇ। ਜ਼ਿਆਦਾ ਗੱਠਾਂ ਨਾ ਮਾਰਿਓ, ਫਿਰ ਤੁਹਾਡਾ ਨਹੀਂ ਤਾਂ ਦਸਤਾਰ ਦੇ ਨੀਚੇ ਆ ਕੇ ਸਿਰ 'ਚ ਚੁੱਭ ਸਕਦੀਆਂ ਇਹ ਗੱਠਾਂ।
ਹੁਣ ਆਪਾਂ ਦਸਤਾਰ ਸਜਾਉਣੀ ਸ਼ੁਰੂ ਕਰਾਂਗੇ ਜੀ। ਪਹਿਲਾਂ ਤਾਂ ਜੀ ਗੱਲਬਾਤ ਕਰਦੇ ਹਾਂ ਜੀ ਹੁਣ ਆਪਾਂ ਦਸਤਾਰ ਦੀ। ਜਿੱਦਾਂ ਮੈਂ ਤੁਹਾਨੂੰ ਦੱਸਿਆ ਅੱਠ ਮੀਟਰ ਦੀ ਦਸਤਾਰ ਹੈ ਤੇ ਰੂਬੀਆ ਵੈਲ ਕੈਮੀਕਲ ਕੱਪੜਾ ਆ। ਦਸਤਾਰ ਦਾ ਉਨਾ ਕੁ ਲੜ ਮੂੰਹ 'ਚ ਫੜਨਾ ਹੈ ਜਿੰਨਾ ਕੁ ਤੁਹਾਨੂੰ ਪਤਾ ਹੋਵੇ ਕਿ ਲੜ ਛੋਟਾ ਨਾ ਪਵੇ ਤੁਹਾਡੀ ਦਸਤਾਰ ਦਾ। ਇਹ ਚੀਜ਼ਾਂ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ ਆਪਣੀ ਦਸਤਾਰ ਬਾਰੇ। ਤੇ ਹੁਣ ਪਹਿਲੇ ਪੇਜ ਤੋਂ ਹੀ ਅਸੀਂ ਪਹਿਲਾਂ ਤਾਂ ਤਿੰਨ ਲੜ ਬਣਾਉਣੇ ਨੇ ਇਸ ਪੇਜ ਦੇ। ਪਹਿਲਾਂ ਇੱਕ ਵਾਰੀ ਅੰਦਰ ਨੂੰ ਫੋਲਡ ਕਰਾਂਗੇ, ਪਹਿਲਾਂ ਰੱਖਣ ਲਾਇਕ ਇੱਕ ਪੇਜ ਬਣਾ ਲਈਏ ਜਿਹੜਾ ਨਾ ਤਾਂ ਖਿਸਕੇ ਤੇ ਨਾ ਹੀ ਜ਼ਿਆਦਾ ਪਤਲਾ ਹੋਵੇ। ਚੰਗੀ ਤਰ੍ਹਾਂ ਪ੍ਰੈਸ ਕਰ ਲੈਣਾ ਪੇਜ ਨੂੰ ਤੇ ਉਸ ਤੋਂ ਬਾਅਦ 'ਚ ਉੱਪਰੋਂ ਜੀ ਦੋ ਪੇਜ ਹੋਰ ਬਣਾ ਲੈਣੇ ਨੇ, ਟੋਟਲ ਤਿੰਨ ਪੇਜ ਹੋ ਜਾਣਗੇ ਆਪਣੇ ਇਹ। ਤੇ ਇਹਨਾਂ ਤਿੰਨਾਂ ਨੂੰ ਇੱਕੋ ਜਗ੍ਹਾ ਤੇ ਕਰਾਂਗੇ, ਫਿਰ ਸਾਫ਼ ਕਰਾਂਗੇ। ਧਿਆਨ ਰੱਖਣਾ ਹੈ ਲੜ ਜਿਹੜੇ ਹੋਣਗੇ ਤੁਹਾਡੇ ਬਰਾਬਰ ਮੋਟੇ ਹੋਣ, ਭਾਵੇਂ ਤਿੰਨੋਂ ਇੱਕੋ ਜਿਹੇ ਪਤਲੇ ਹੋਣ, ਭਾਵੇਂ ਤਿੰਨੋਂ ਇੱਕੋ ਜਿਹੇ ਮੋਟੇ ਹੋਣ, ਪਰ ਹੋਣ ਸਾਰੇ ਬਰਾਬਰ। ਓਕੇ ਜੀ। ਉੱਪਰੋਂ ਜੀ ਕੱਪੜੇ ਨੂੰ ਅੰਦਰ ਨੂੰ ਕਰ ਦੇਣਾ ਹੈ ਤੇ ਇਸ ਜਗ੍ਹਾ ਤੇ ਤੁਸੀਂ ਤਿੰਨਾਂ ਲੜਾਂ ਨੂੰ ਬਰਾਬਰ ਰੱਖ ਕੇ ਥੋੜ੍ਹਾ ਥੋੜ੍ਹਾ ਖੋਲ੍ਹਣਾ ਹੈ। ਬਾਕੀ ਜਦੋਂ ਅਸੀਂ ਸਿਲਾਈ ਫੇਰਾਂਗੇ ਉਦੋਂ ਪੇਚਾਂ ਦਾ ਜਿਹੜਾ ਗੈਪ ਆ ਆਪਣੇ ਆਪ ਵੱਧ ਜਾਵੇਗਾ। ਤੇ ਹੁਣ ਉੱਪਰ ਤੱਕ ਪੇਚਾਂ ਨੂੰ ਖੋਲ੍ਹਣਾ ਹੈ, ਬਟ ਉੱਪਰਲੇ ਕੋਰਨਰ ਤੱਕ ਨਹੀਂ ਖੋਲ੍ਹਣਾ, ਉੱਥੇ ਬਰਾਬਰ ਹੀ ਰਹਿਣ ਦੇਣੇ ਆ ਪੇਚ। ਇੱਦਾਂ ਲੱਗਣਾ ਚਾਹੀਦਾ ਆ ਕਿ ਤੁਹਾਡੇ ਸਾਰੇ ਪੇਚ ਇੱਕੋ ਜਗ੍ਹਾ ਤੋਂ ਨਿਕਲਣ, ਤਿੰਨ ਤਿੰਨ ਦੀਆਂ ਜੋੜੀਆਂ ਨਿਕਲਦੀਆਂ ਨਜ਼ਰ ਆਉਣੀਆਂ ਚਾਹੀਦੀਆਂ ਤੁਹਾਨੂੰ। ਠੀਕ ਹੈ ਜੀ। ਪਿੱਛੇ ਤੱਕ ਤਿੰਨਾਂ ਪੇਚਾਂ ਨੂੰ ਬਰਾਬਰ ਗੈਪ ਤੇ ਰੱਖਣਾ ਹੈ ਤੇ ਪਿੱਛੇ ਜਾ ਕੇ ਤਿੰਨੋਂ ਪੇਚ ਇੱਕੋ ਜਗ੍ਹਾ ਤੇ ਕਰ ਦੇਣੇ ਆ। ਜਿੱਦਾਂ ਫਰੰਟ ਤੋਂ ਨਿਕਲਦੇ ਇੱਕੋ ਜਗ੍ਹਾ ਤੇ ਆ, ਖਤਮ ਵੀ ਪਿੱਛੇ ਇੱਕੋ ਜਗ੍ਹਾ ਤੇ ਕਰਨੀ ਆ। ਦੋਨੋਂ ਪੱਲੇ ਬਰਾਬਰ ਕਰਕੇ ਪਿੱਛੋਂ ਜੀ ਇਸ ਤਰੀਕੇ ਨਾਲ ਦਸਤਾਰ ਨੂੰ ਪਿੰਚ ਕਰਕੇ ਉੱਪਰਲੇ ਸਾਈਡ ਤੇ ਮੋਟਾ ਪੱਲਾ ਰੱਖ ਲੈਣਾ ਹੈ ਤੇ ਪੇਚ ਨੂੰ ਖਿੱਚ ਕੇ ਉੱਪਰੋਂ ਸਾਫ਼ ਕਰਨਾ ਹੈ, ਨਾਲੇ ਉੱਪਰੋਂ ਜੀ ਮੋਟਾ ਕਰਾਂਗੇ। ਤਿੰਨ ਕੁ ਉਂਗਲਾਂ ਦਾ ਗੈਪ ਦਾ ਐਸਟੀਮੇਟ ਲੈ ਲੈਣਾ ਤੇ ਉਸ ਤੋਂ ਬਾਅਦ ਤੁਸੀਂ ਪਹਿਲਾ ਪੇਚ ਪਿੰਚ ਕਰ ਲੈਣਾ। ਦੋਨੋਂ ਪੱਲੇ ਬਰਾਬਰ ਹੋਣੇ ਚਾਹੀਦੇ ਨੇ ਤੁਹਾਡੇ। ਫਿਰ ਅਸੀਂ ਦੂਜਾ ਪੇਚ ਬਣਾਵਾਂਗੇ, ਫਿਰ ਅਸੀਂ ਤੀਜਾ ਪੇਚ ਬਣਾਵਾਂਗੇ। ਇਹਨਾਂ ਤਿੰਨਾਂ ਦੇ ਵਿੱਚ ਜਿਹੜਾ ਗੈਪ ਆ ਉਹ ਬਖੂਬੀ ਹੋਣਾ ਚਾਹੀਦਾ ਹੈ, ਜਿਹਦੇ ਵਿੱਚ ਸਿਲਾਈ ਫੇਰਨ ਵੇਲੇ ਤੁਹਾਨੂੰ ਆਸਾਨੀ ਮਹਿਸੂਸ ਹੋਵੇ ਮੇਰੇ ਮਿੱਤਰੋ। ਤੇ ਹੁਣ ਤੁਸੀਂ ਕੀ ਕਰਨਾ, ਇੱਕ ਇੱਕ ਕਰਕੇ ਤਿੰਨਾਂ ਪੱਲਿਆਂ ਨੂੰ ਨੀਚੇ ਖਿੱਚ ਲੈਣਾ ਹੈ, ਕਿਉਂਕਿ ਜਦੋਂ ਅਸੀਂ ਇਹਦੇ ਵਿੱਚ ਸਿਲਾਈ ਫੇਰਨੀ ਆ ਤੇ ਜਦੋਂ ਇਹਨਾਂ ਨੂੰ ਸਾਫ਼ ਕਰਨਾ ਹੈ, ਇਹਨਾਂ ਵਿੱਚ ਗੈਪ ਆਟੋਮੈਟਿਕਲੀ ਹੀ ਵੱਧ ਜਾਣਾ ਹੈ। ਨਾਲ ਨਾਲ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਸਾਰੇ ਪੇਚਾਂ ਦਾ ਗੈਪ ਆ ਜਿਹੜਾ ਉਹ ਬਰਾਬਰ ਹੋਣਾ ਚਾਹੀਦਾ ਹੈ। ਬਟ ਇਹ ਜਿਹੜੇ ਤਿੰਨ ਲੜ ਆ ਅਗਲੇ ਤਿੰਨ ਲੜਾਂ ਨਾਲ ਉੱਪਰ ਨੋਕ ਤੋਂ ਜਾ ਕੇ ਕਦੀ ਵੀ ਮਿਕਸ ਨਾ ਹੋਣ, ਤਿੰਨੋਂ ਇਕੱਠੇ ਨਿਕਲਣੇ ਚਾਹੀਦੇ ਨੇ ਤੇ ਤਿੰਨੋਂ ਹੀ ਲੜ ਇਕੱਠੇ ਪਿੱਛੇ ਖਤਮ ਹੋਣੇ ਚਾਹੀਦੇ ਨੇ। ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ। ਮੋਹਰਲੇ ਹਿੱਸੇ ਤੋਂ ਸਾਰੇ ਲੜ ਬਰਾਬਰ ਹੋਣੇ ਚਾਹੀਦੇ ਨੇ ਤੁਹਾਡੇ, ਗੈਪ ਬਰਾਬਰ ਹੋਵੇ। ਸਾਰੇ ਲੜ ਜਿਹੜੇ ਜਿਹੜੇ ਤਿੰਨ ਤਿੰਨ ਦੀਆਂ ਜੋੜੀਆਂ ਬਣਾ ਕੇ ਰੱਖਦੇ ਹੋ ਤੁਸੀਂ, ਇਹਨਾਂ ਦੀ ਮੋਟਾਈ ਹੈ ਜਿਹੜੀ ਮੋਟਾ ਮੋਟਾਪਨ ਜਿਹੜਾ ਇਹਨਾਂ ਦਾ ਉਹ ਸਾਰਾ ਬਰਾਬਰ ਹੋਣਾ ਚਾਹੀਦਾ ਹੈ। ਪਿੱਛੇ ਤੱਕ ਸਿਲਾਈ ਫਿਰ ਕੇ ਤੁਸੀਂ ਸਾਰੇ ਪੇਚਾਂ ਨੂੰ ਸਾਫ਼ ਵੀ ਕਰਨਾ ਹੈ ਤੇ ਪੇਚਾਂ ਨੂੰ ਮੋਟੇ ਵੀ ਕਰਨਾ ਹੈ। ਲੜ ਦੇ ਵਿੱਚ ਕਿਸੇ ਵੀ ਤਰੀਕੇ ਦਾ ਤੁਹਾਡਾ ਵੱਟ ਪੈਂਦਾ ਹੋਵੇ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਹੈ। ਦਸਤਾਰ ਦੀ ਜਿਹੜੀ ਸ਼ੇਪ ਆ ਆਪਣੀ ਥੋੜ੍ਹੀ ਜਿਹੀ ਫੁੱਲਮੀ ਰਹੇਗੀ ਦਸਤਾਰ ਦੀ ਸ਼ੇਪ। ਇਹ ਜਿਹੜੀ ਦਸਤਾਰ ਆ ਮੇਰੀ, ਇਹ ਪੁਰਾਣੀ ਦਸਤਾਰ ਆ ਮੇਰੀ ਕਾਫੀ, ਤੇ ਇਹਦਾ ਕੱਪੜਾ ਮੈਨੂੰ ਬਹੁਤ ਵਧੀਆ ਲੱਗਦਾ ਸਜਾਉਣ ਵੇਲੇ, ਕਿਉਂਕਿ ਇਹ ਨਾ ਭਾਰਾ ਕੱਪੜਾ ਜਿਹੜਾ ਅਸਲੀਅਤ 'ਚ ਮੈਨੂੰ ਪਸੰਦ ਆ ਕੱਪੜਾ ਉਹ ਆ। ਤੇ ਹੁਣ ਇਸ ਦਸਤਾਰ ਦੇ ਵਿੱਚ ਇਸ ਪੱਲੇ ਨੂੰ ਵੀ ਤੁਸੀਂ ਦੋਨੋਂ ਪੱਲੇ ਬਰਾਬਰ ਕਰਕੇ ਇਸ ਤਰੀਕੇ ਨਾਲ ਪਿੰਚ ਕਰਕੇ ਰੱਖ ਲੈਣਾ ਹੈ। ਉੱਪਰੋਂ ਜੀ ਇਸ ਲੜ ਨੂੰ ਮੋਟਾ ਕਰਾਂਗੇ, ਖਿੱਚ ਕੇ ਸਾਫ਼ ਕਰਾਂਗੇ।
ਹੁਣ ਇਸ ਪੇਚ ਦੇ ਤੁਸੀਂ ਮੇਰੇ ਵੀਰੋ ਚਾਰ ਲੜ ਬਣਾਉਣੇ ਨੇ, ਠੀਕ ਹੈ ਜੀ। ਪਹਿਲਾਂ ਇੱਕ ਲੜ ਬਣਾਉਣਾ ਆ, ਠੀਕ ਹੈ। ਹੁਣ ਇਹਦੇ ਵਿੱਚ ਜ਼ਿਆਦਾ ਗੈਪ ਛੱਡਣਾ ਸੀ, ਆਹ ਦੇਖੋ ਜ਼ਿਆਦਾ ਗੈਪ ਛੱਡਿਆ, ਫਿਰ ਅਗਲੇ ਤਿੰਨ ਲੜ ਬਣਾ ਲੈਣੇ ਆ, ਕਿਉਂਕਿ ਇਹ ਲੜ ਦੇ ਵਿੱਚ ਸਪੇਸ ਸਾਨੂੰ ਜ਼ਿਆਦਾ ਚਾਹੀਦੀ। ਉਹ ਕਿਉਂ ਚਾਹੀਦੀ ਤੁਹਾਨੂੰ ਹੁਣ ਅੱਗੇ ਜਾ ਕੇ ਦੱਸਾਂਗੇ ਅਸੀਂ। ਹੁਣ ਜਿਹੜੇ ਨਿਚਲੇ ਤਿੰਨ ਪੇਚ ਬਣਾਏ ਆ ਉਹਨਾਂ ਨੂੰ ਅਸੀਂ ਇਕੱਠੇ ਰੱਖਣਾ ਆ, ਠੀਕ ਹੈ। ਜਿਹੜਾ ਉੱਪਰ ਚੌਥਾ ਪੇਚ ਬਣਾਇਆ ਨਾ ਅਸੀਂ ਐਕਸਟਰਾ, ਉਹਨੂੰ ਆਪਾਂ ਉੱਪਰਲੇ ਲੜ ਦੇ ਵਿੱਚ ਐਡਜਸਟ ਕਰਨਾ ਆ। ਇਸ ਲਈ ਆਪਾਂ ਉਹਦੇ ਵਿੱਚ ਗੈਪ ਜ਼ਿਆਦਾ ਰੱਖਣਾ ਆ, ਉਸ ਲੜ ਦੇ ਵਿੱਚ ਨਾ ਜ਼ਿਆਦਾ ਡਿਫਰੈਂਸ ਹੋਵੇ ਬਾਕੀ ਲੜਾਂ ਵਾਂਗ। ਆਹ ਤਿੰਨ ਦੀਆਂ ਜੋੜੀਆਂ ਤਾਂ ਤੁਹਾਡੀਆਂ ਅਲੱਗ ਰਹਿਣਗੀਆਂ ਨੀਚੇ, ਆਹ ਜਿਹੜਾ ਚੌਥਾ ਲੜ ਆ ਉੱਪਰਲਾ, ਇਹ ਉੱਪਰਲੇ ਲੜ ਦੇ ਨਾਲ ਮਿਕਸ ਹੋਊਗਾ ਜਾ ਕੇ, ਠੀਕ ਹੈ ਜੀ। ਇਸ ਤਰੀਕੇ ਨਾਲ ਪਹਿਲਾਂ ਇਹਦੇ ਵਿੱਚ ਗੈਪ ਮੇਨਟੇਨ ਕਰ ਲੈਣਾ। ਤਾਂਹੀਓ ਮੈਂ ਤੁਹਾਨੂੰ ਕਹਿ ਰਿਹਾ ਸੀ ਇਹਦੇ ਵਿੱਚ ਗੈਪ ਜ਼ਿਆਦਾ ਰੱਖਿਓ ਲੜ ਬਣਾਉਣ ਵੇਲੇ। ਤੇ ਹੁਣ ਸਿਲਾਈ ਫਿਰ ਕੇ ਪਹਿਲਾਂ ਤਾਂ ਇਹਨੂੰ ਸਾਫ਼ ਕਰਾਂਗੇ, ਫਿਰ ਨਿਚਲੇ ਲੜ ਆ ਜਿਹੜੇ ਉਹਨਾਂ ਨੂੰ ਸਾਫ਼ ਕਰਾਂਗੇ। ਬਸ ਧਿਆਨ ਰੱਖਣਾ ਇਹਨਾਂ ਗੱਲਾਂ ਦਾ ਕਿ ਜਿਹੜੇ ਨਿਚਲੇ ਤਿੰਨ ਲੜ ਆ ਉਹ ਵੀ ਬਰਾਬਰ ਮੋਟੇ ਹੋਣ, ਉੱਪਰਲਾ ਲੜ ਵੀ ਚੌਥਾ ਵੀ ਬਰਾਬਰ ਮੋਟਾ ਹੋਵੇ। ਸਾਰੀ ਦਸਤਾਰ ਦੀ ਤੁਹਾਡੀਆਂ ਜਿਹੜੀਆਂ ਤਿੰਨ ਤਿੰਨ ਦੀਆਂ ਤੁਸੀਂ ਜੋੜੀਆਂ ਬਣਾ ਰਹੇ ਹੋ, ਇਹਨਾਂ ਦੇ ਲੜਾਂ ਦੀ ਮੋਟਾਈ ਬਰਾਬਰ ਹੋਣੀ ਚਾਹੀਦੀ ਹੈ ਤੁਹਾਡੀ, ਠੀਕ ਹੈ। ਕਿਸੇ ਨੂੰ ਇਹ ਨਾ ਪਤਾ ਲੱਗੇ ਕਿਹੜੇ ਲੜ ਦੇ ਤੁਸੀਂ ਕਿੰਨੇ ਲੜ ਬਣਾਏ ਆ ਤੇ ਉਹ ਕਿੱਦਾਂ ਐਡਜਸਟ ਕੀਤੇ ਆ ਤੁਸੀਂ। ਨੋਰਮਲੀ ਛੇ ਲੜ ਹੁੰਦੇ ਦਸਤਾਰ ਦੇ ਵਿੱਚ ਤੇ ਆਪਾਂ ਛੇ ਜੋੜੀਆਂ ਬਣਾਤੀਆਂ। ਸਾਰਿਆਂ ਨੂੰ ਇਹ ਤਾਂ ਪਤਾ ਹੁੰਦਾ ਕਿ ਆਖਰੀ ਲੜ ਦੇ ਅਸੀਂ ਜ਼ਿਆਦਾ ਲੜ ਨਹੀਂ ਬਣਾ ਸਕਦੇ ਹੈਗੇ, ਠੀਕ ਹੈ, ਦੋ ਬਣਾ ਸਕਦੇ ਹਾਂ, ਤਿੰਨ ਇੰਨੇ ਮੋਟੇ ਲੜ ਬਣਾਉਣੇ ਥੋੜ੍ਹੇ ਜਿਹੇ ਔਖੇ ਹੋ ਜਾਂਦੇ ਆ, ਇਸ ਲਈ ਆਪਾਂ ਜ਼ਿਆਦਾ ਲੜ ਬਣਾਉਣੇ ਹੁੰਦੇ ਪਹਿਲੇ ਪੇਚਾਂ ਦੇ। ਤੇ ਦੇਖੋ ਆਪਾਂ ਚੌਥੇ ਲੜ ਨੂੰ ਵੀ ਜਿੰਨਾ ਕੁ ਗੈਪ ਅਸੀਂ ਪਹਿਲੀਆਂ ਦੋ ਜੋੜੀਆਂ 'ਚ ਰੱਖਿਆ ਹੈ, ਉਨਾ ਹੀ ਆਪਾਂ ਤੀਜੀ ਜੋੜੀ ਤੋਂ ਬਾਅਦ 'ਚ ਚੌਥੇ ਲੜ ਦੇ ਵਿੱਚ ਗੈਪ ਰੱਖਿਆ ਹੈ। ਪਿੱਛੋਂ ਜੀ ਇਸ ਲੜ ਨੂੰ ਖੋਲ੍ਹ ਲੈਣਾ ਤੇ base ਨੂੰ ਅੰਦਰ ਕਰਾਂਗੇ ਤਾਂ ਜੋ ਆਪਣੀ ਜਿਹੜੀ ਸ਼ੇਪ ਆ ਉਹ ਬਣਦੀ ਰਹੇ ਨਾਲ ਨਾਲ। ਪਿੱਛੇ ਤੱਕ ਲੜਾਂ ਨੂੰ ਸੈੱਟ ਕਰ ਰਹੇ ਹਾਂ ਅਸੀਂ, ਨਾਲ ਨਾਲ ਧਿਆਨ ਰੱਖਿਓ, ਪੂਰੀ ਡਿਟੇਲ ਦੇ ਵਿੱਚ ਦੱਸ ਰਿਹਾ ਤੁਹਾਨੂੰ, ਇਸ ਲਈ ਵੀਡੀਓ ਸਕਿਪ ਨਾ ਕਰਿਓ। ਤਾਂਹੀਓ ਮੈਂ ਤੁਹਾਨੂੰ ਕਹਿੰਦਾ ਹੁੰਦਾ ਹਰ ਇੱਕ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੁਛ ਨਾ ਕੁਛ ਖਾਸ ਸਿਖਾਉਣਾ ਹੁੰਦਾ ਆ। ਵੀਡੀਓ ਜਦੋਂ ਤੁਸੀਂ ਸਕਿਪ ਕਰ ਦੋਗੇ ਤਾਂ ਉਹ ਚੀਜ਼ਾਂ ਵੀ ਤੁਸੀਂ ਸਕਿਪ ਕਰਦੇ ਆ ਤੇ ਤੁਹਾਨੂੰ ਬਾਅਦ ਦੇ ਵਿੱਚ ਦਿੱਕਤ ਹੁੰਦੀ ਆ ਕੋਈ ਵੀ ਚੀਜ਼ ਕਰਨ ਵੇਲੇ। base ਨੂੰ ਚੰਗੀ ਤਰ੍ਹਾਂ ਅੰਦਰ ਕਰ ਦੇਣਾ ਤੇ ਇਸ ਜਗ੍ਹਾ ਤੋਂ ਜੇ ਤੁਹਾਨੂੰ ਲੱਗੇ ਗੈਪ ਜ਼ਿਆਦਾ ਆ ਤਾਂ ਤੁਸੀਂ ਲੜਾਂ ਨੂੰ ਨੀਚੇ ਖਿੱਚ ਸਕਦੇ ਆ, ਤਿੰਨਾਂ ਲੜਾਂ ਨੂੰ ਫੜ ਕੇ। ਤੇ ਹੁਣ ਦੋਨੋਂ ਪੱਲੇ ਬਰਾਬਰ ਕਰਕੇ ਪਿੱਛੋਂ ਜੀ ਪਿੰਚ ਕਰਕੇ ਇਸ ਲੜ ਨੂੰ ਵੀ ਅਸੀਂ ਲਗਾ ਦੇਵਾਂਗੇ। ਲਗਾ ਕੇ ਉੱਪਰਲੀ ਸਾਈਡ ਤੇ ਮੋਟਾ ਹਿੱਸਾ ਰੱਖਣਾ ਹੈ ਤੇ ਇਸ ਤਰ੍ਹਾਂ ਖਿੱਚ ਕੇ ਅੱਖ ਦੇ ਉੱਪਰੋਂ ਜੀ ਪੱਲਾ ਚੱਕ ਦੇਣਾ ਆ। ਉੱਪਰਲੀ ਸਾਈਡ ਤੋਂ ਇਸ ਪੱਲੇ ਨੂੰ ਵੀ ਮੋਟਾ ਕਰਨਾ ਹੈ, ਕੰਨ ਦੇ ਉੱਪਰੋਂ ਜੀ ਕੱਪੜਾ ਖਿੱਚ ਕੇ ਪਿੱਛੇ ਫਿੱਟ ਕਰ ਦਿਓ। ਤੇ ਹੁਣ ਉੱਪਰੋਂ ਜੀ ਇਸ ਲੜ ਨੂੰ ਮੋਟੇ ਕਰਕੇ ਇਸ ਲੜ ਨੂੰ ਨੀਚੇ ਖੋਲ੍ਹ ਲੈਣਾ। ਇਸ ਪੱਲੇ ਦੇ ਵੀ ਤੁਸੀਂ ਚਾਰ ਪੇਚ ਹੀ ਬਣਾਉਣੇ ਨੇ। ਹੁਣ ਦੇਖੋ ਸਿਲਾਈ ਤੋਂ ਨੀਚੇ ਫੜ ਲਿਓ ਇਸ ਪੱਲੇ ਨੂੰ, ਕਿਉਂਕਿ ਇਹਦੇ ਨਾਲ ਸਿਲਾਈ ਜਿਹੜੀ ਆ ਤੁਸੀਂ ਗਾਇਬ ਕਰ ਦੋਗੇ, ਠੀਕ ਹੈ। ਹੁਣ ਇਹਦੇ ਵੀ ਚਾਰ ਪੱਲੇ ਬਣਾਉਣੇ ਆ, ਇਹਦੇ ਵਿੱਚ ਤੁਸੀਂ ਦੋ ਲੜ ਬਣਾਉਣੇ ਆ, ਉਹ ਤੋਂ ਬਾਅਦ 'ਚੋਂ ਜ਼ਿਆਦਾ ਗੈਪ ਰੱਖਣਾ, ਉਹ ਵੀ ਮੈਂ ਤੁਹਾਨੂੰ ਅੱਗੇ ਜਾ ਕੇ ਦੱਸਦਾ ਕਿਉਂ। ਦੋ ਲੜ ਬਣਾਏ ਇਕੱਠੇ ਇਕੱਠੇ। ਹੁਣ ਦੇਖੋ ਤੀਜਾ ਚੌਥਾ ਲੜ ਦੇ ਵਿੱਚ ਗੈਪ ਦੇਖੋ ਮੈਂ ਕਿੰਨਾ ਦੇ ਰਿਹਾ, ਉਹ ਦੇਖੋ ਕਿੰਨਾ ਜ਼ਿਆਦਾ ਗੈਪ ਦਿੱਤਾ ਨਾ ਮੈਂ। ਇਹਨਾਂ ਦੇ ਵਿੱਚ ਗੈਪ ਹੋਣਾ ਜ਼ਰੂਰੀ ਆ। ਅੱਜ ਚੋ ਤੀਜੇ ਚੌਥੇ ਦੇ ਵਿੱਚ ਗੈਪ ਘੱਟ ਆ, ਕਿਉਂਕਿ ਦੋ ਲੜਾਂ ਨੂੰ ਅਸੀਂ ਨੀਚੇ ਐਡਜਸਟ ਕਰਨਾ ਹੈ, ਦੋ ਲੜਾਂ ਨੂੰ ਆਪਾਂ ਉੱਪਰ ਐਡਜਸਟ ਕਰਨਾ ਹੈ। ਇਸ ਲਈ ਮੈਂ ਤੁਹਾਨੂੰ ਕਹਿ ਰਿਹਾ ਸੀ ਅੱਜ ਦਾ ਜਿਹੜਾ ਟਿਊਟੋਰੀਅਲ ਹੋਊਗਾ ਨਾ, ਇਹਦੇ ਵਿੱਚ ਮੈਂ ਤੁਹਾਨੂੰ ਖਾਸ ਦੱਸਾਂਗਾ, ਦੱਸਦਾ ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਹੀ ਆ, ਠੀਕ ਹੈ। ਹੁਣ ਜਿਹੜੇ ਆ ਨਿਚਲੇ ਦੋ ਲੜ ਆ, ਇਹ ਅਸੀਂ ਜਿਹੜਾ ਪਹਿਲਾਂ ਇੱਕ ਸਿੰਗਲ ਲੜ ਰੱਖਿਆ ਉਹਦੇ ਨਾਲ ਜਾ ਕੇ ਮਿਕਸ ਹੋ ਕੇ ਤਿੰਨ ਤਿੰਨ ਦੀ ਜੋੜੀ ਬਣ ਜਾਣੀ ਹੈ। ਤਾਂ ਜਿਹੜੇ ਉੱਪਰ ਦੋ ਲੜ ਆ ਇਹਨਾਂ ਨੂੰ ਅਸੀਂ ਉੱਪਰ ਐਡਜਸਟ ਕਰਨਾ ਅਗਲੇ ਲੜ ਦੇ ਵਿੱਚ। ਤੇ ਹੁਣ ਮੇਰੇ ਵੀਰੋ ਤੁਸੀਂ ਇਹਨਾਂ ਪੇਚਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਸਾਫ਼ ਕਰਕੇ ਤੁਸੀਂ ਦੇਖ ਲੈਣਾ ਇਹਨਾਂ ਦੇ ਵਿੱਚ ਗੈਪ ਬਰਾਬਰ ਹੋਵੇ।
ਤੇ ਮੋਟੇ ਵੀ ਬਰਾਬਰ ਹੋਣ। ਹੁਣ ਜਿਹੜੇ ਤੁਸੀਂ ਨਿਚਲੇ ਆ ਦੋ ਲੜ ਬਣਾਏ ਆ, ਇਹ ਜਿਹੜੇ ਦੋ ਲੜ ਆ ਤੁਹਾਡੇ ਨਿਚਲੇ ਲੜ ਦੇ ਨਾਲ ਇਹਨਾਂ ਦਾ ਗੈਪ ਬਰਾਬਰ ਹੋਵੇ ਤੇ ਮੋਟੇ ਬਰਾਬਰ ਹੋਣ, ਤੇ ਮੋਹਰਲੇ ਹਿੱਸੇ ਤੋਂ ਇਹ ਐਦਾਂ ਨਿਕਲਦੇ ਹੋਣ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਅਸੀਂ ਇਸ ਲੜ ਦੇ ਚਾਰ ਪੇਚ ਬਣਾ ਕੇ ਉੱਪਰ ਥੱਲੇ ਕੀਤੇ ਆ। ਇਹ ਇੱਕ ਟੈਕਨੀਕ ਹੁੰਦੀ ਆ ਕਿ ਜਿੱਦਾਂ ਤੁਸੀਂ ਕੀਤੇ ਆ ਕਿ ਕਿਸੇ ਨੂੰ ਸਮਝ ਨਾ ਆਵੇ ਜਦ ਤੱਕ ਤੁਸੀਂ ਦੱਸੋ ਨਾ ਅਗਲੇ ਨੂੰ ਕਿ ਤੁਸੀਂ ਇਹ ਕੰਮ ਕੀਤਾ ਕਿੱਦਾਂ ਆ। ਠੀਕ ਹੈ ਮੇਰੇ ਵੀਰੋ, ਇਹਨਾਂ ਪੇਚਾਂ ਨੂੰ ਤੁਸੀਂ ਚੰਗੀ ਤਰ੍ਹਾਂ ਪਿੱਛੇ ਤੱਕ ਮੋਟਾ ਕਰ ਲੈਣਾ ਹੈ, ਪੇਚਾਂ ਦੇ ਵਿੱਚ ਗੈਪ ਮੇਨਟੇਨ ਕਰਨਾ ਹੈ। ਜੇ ਕੋਈ ਪੇਚ ਪਤਲਾ ਆ ਤਾਂ ਉਹਨੂੰ ਅੰਦਰ ਫੋਲਡ ਕਰਕੇ ਸਿਲਾਈ ਫੇਰ ਕੇ ਸਾਫ਼ ਕਰ ਲੈਣਾ ਹੈ। ਪੇਚ ਦੇ ਵਿੱਚ ਕਿਸੇ 'ਚ ਵੀ ਵੱਟ ਨਾ ਪੈਂਦੇ ਹੋਣ, ਨਾ ਹੀ ਕੋਈ ਪੇਚ ਆਪਣੀ ਤਿੰਨ ਦੀਆਂ ਜੋੜੀਆਂ ਦੇ ਵਿੱਚੋਂ ਕੋਈ ਪਤਲਾ ਲੱਗੇ। ਪਿੱਛੇ ਤੱਕ ਸਾਰੇ ਲੜ ਬਰਾਬਰ ਕਰਨੇ ਆ ਤੁਸੀਂ। ਨਾਲ ਦੀ ਨਾਲ ਹਰ ਇੱਕ ਹਿੱਸੇ ਤੋਂ ਦਸਤਾਰ ਦੀ ਸਫਾਈ ਕਰਨੀ ਹੈ ਤੇ ਸ਼ੇਪ ਨੂੰ ਵੀ ਮੇਨਟੇਨ ਕਰਨਾ ਹੈ। ਜੇ ਤੁਹਾਨੂੰ ਲੱਗੇ ਕਿ ਮੋਹਰਲੇ ਹਿੱਸੇ ਤੋਂ ਦਸਤਾਰ ਤੁਹਾਡੀ ਥੋੜ੍ਹੀ ਜਿਹੀ ਖਰਾਬ ਹੋ ਰਹੀ ਹੈ, ਉਹਨੂੰ ਨਾਲ ਦੀ ਨਾਲ ਸਹੀ ਕਰਾਂਗੇ। ਪਿੱਛੇ ਤੱਕ ਸਾਰੇ ਲੜ ਤੁਸੀਂ ਪਿੰਚ ਕਰਨੇ ਬਰਾਬਰ ਉਸੇ ਤਰੀਕੇ ਨਾਲ, ਜਿੱਦਾਂ ਆਹ ਦੋ ਜੋੜੀਆਂ ਨੀਚੇ ਵਾਲੇ ਲੜ ਨਾਲ ਤੁਸੀਂ ਬਰਾਬਰ ਕਰਕੇ ਰੱਖਣੀ ਆ ਤੇ ਉੱਪਰ ਵਾਲੀਆਂ ਪਿੱਛੇ ਤੱਕ ਉਹੀ ਗੈਪ ਤੇ ਪਿੱਛੇ ਜਾ ਕੇ ਬਰਾਬਰ ਕਰ ਦੇਣੀ ਹੈ। ਇਹ ਚੀਜ਼ ਜਦੋਂ ਅਸੀਂ ਦੂਜੇ ਸ਼ੀਸ਼ੇ ਨਾਲ ਦਿਖਾਵਾਂਗੇ ਤੁਹਾਨੂੰ ਆਸਾਨੀ ਨਾਲ ਸਮਝ ਆਊਗੀਆਂ। ਇਸ ਲਈ ਪਹਿਲਾਂ ਇਹਨਾਂ ਨੂੰ ਇੱਕ ਵਾਰੀ ਐਸਟੀਮੇਟ ਦੇ ਹਿਸਾਬ ਨਾਲ ਉਸ ਜਗ੍ਹਾ ਤੇ ਪਿੰਚ ਕਰਕੇ ਰੱਖ ਲਿਓ, ਇਹ ਨਾਲ ਤੁਹਾਡੀ ਦਸਤਾਰ ਮੁਕੰਮਲ ਸੈੱਟ ਹੋ ਜਾਏਗੀ। ਹੁਣ ਅਸੀਂ ਦੋਨੋਂ ਪੱਲੇ ਫਿਰ ਬਰਾਬਰ ਕਰਨੇ ਆ। ਇਹਦੇ ਵਿੱਚ ਪਿੱਛੋਂ ਜੀ ਪਿੰਚ ਕਰਕੇ ਇਸ ਲੜ ਨੂੰ ਵੀ ਲਗਾ ਦੇਵਾਂਗੇ। ਇਸ ਲੜ ਨੂੰ ਵੀ ਬਾਕੀ ਪੇਚਾਂ ਨਾਲੋਂ ਥੋੜ੍ਹਾ ਨੀਵਾਂ ਲਗਾਵਾਂਗੇ, ਜਿੱਦਾਂ ਅਸੀਂ ਪਹਿਲਾਂ ਗੈਪ ਰੱਖਦੇ ਹਾਂ ਪੇਚਾਂ ਦੇ ਵਿੱਚ। ਤੇ ਇਸ ਤਰ੍ਹਾਂ ਕੱਪੜੇ ਨੂੰ ਚੱਕ ਦੇਣਾ ਉੱਪਰ ਨੂੰ ਤੇ ਕੰਨ ਦੇ ਨੀਚੇ ਇਕੱਲੇ ਦੋ ਸਿੰਗਲ ਪੱਲੇ ਆਣੇ ਚਾਹੀਦੇ, ਕੋਈ ਮੋਟਾ ਹਿੱਸਾ ਨਾ ਆਵੇ। ਇਸ ਜਗ੍ਹਾ ਤੋਂ ਵੱਟ ਨੀਚੇ ਖਿੱਚ ਕੇ ਲੜ ਨੂੰ ਸਾਫ਼ ਕਰ ਲੈਣਾ ਤੇ ਉੱਪਰਲੀ ਸਾਈਡ ਤੋਂ ਮੋਟਾ ਕਰਾਂਗੇ ਪੇਚ ਨੂੰ, ਪਿੱਛੇ ਤੱਕ ਮੋਟਾ ਕਰਨਾ ਆ। ਤੇ ਉਸ ਤੋਂ ਬਾਅਦ ਤੁਸੀਂ ਪੱਲੇ ਨੂੰ ਚੰਗੀ ਤਰ੍ਹਾਂ ਖੋਲ੍ਹ ਲੈਣਾ, ਦੋਨੋਂ ਪੱਲੇ ਬਰਾਬਰ ਹੋਣੇ ਚਾਹੀਦੇ ਨੇ ਤੁਹਾਡੇ। ਤੇ ਮੇਰੇ ਵੀਰੋ ਇਸ ਪੱਲੇ ਦੇ ਤੁਸੀਂ ਮੇਰੇ ਵੀਰੋ ਤਿੰਨ ਲੜ ਬਣਾਉਣੇ ਆ, ਕਿਉਂਕਿ ਇਹਦੇ ਵਿੱਚੋਂ ਜਿਹੜੇ ਉੱਪਰਲੇ ਦੋ ਲੜ ਹੋਣਗੇ ਉਹ ਆਖਰੀ ਲੜ ਦੇ ਨਾਲ ਮਿਲ ਕੇ ਜੋੜੀ ਬਣਾਉਣਗੇ ਤਿੰਨ ਦੀ, ਤੇ ਜਿਹੜਾ ਨਿਚਲਾ ਇਹਨਾਂ ਦਾ ਤੀਜਾ ਲੜ ਆ ਉਹ ਜਿਹੜੀ ਆਪਾਂ ਦੋ ਦੀ ਆ ਜੋੜੀ ਰੱਖੀ ਆ ਥੱਲੇ, ਇਹਦੇ ਨਾਲ ਜਾ ਕੇ ਤਿੰਨ ਦੀ ਜੋੜੀ ਬਣਾਉਗੇ ਇਹ। ਠੀਕ ਹੈ, ਇਸ ਲਈ ਅਸੀਂ ਪਹਿਲੇ ਦੋ ਲੜ ਬਣਾ ਕੇ ਜ਼ਿਆਦਾ ਗੈਪ ਛੱਡਿਆ, ਫਿਰ ਇੱਕ ਲੜ ਬਣਾਇਆ ਹੋਰ, ਕਿਉਂਕਿ ਇਸ ਚੀਜ਼ ਦਾ ਤੁਸੀਂ ਬਹੁਤ ਧਿਆਨ ਦੇਣਾ ਮੇਰੇ ਵੀਰੋ। ਜਦੋਂ ਤੁਸੀਂ ਇੱਦਾਂ ਦਾ ਕੰਮ ਕਰਨਾ ਨਾ, ਕੋਈ ਵੀ ਲੜਾਂ ਨੂੰ ਇੱਧਰ ਉੱਧਰ ਐਡਜਸਟ ਕਰਨਾ ਜਦੋਂ ਵੀ, ਤਾਂ ਉਦੋਂ ਤੁਸੀਂ ਪੇਚਾਂ ਦੇ ਵਿੱਚ ਜਦੋਂ ਗੈਪ ਆਊਗਾ ਨਾ ਉਹਨੂੰ ਜ਼ਿਆਦਾ ਰੱਖਣਾ ਪੈਣਾ ਤੁਹਾਨੂੰ, ਪੇਚਾਂ ਦੇ ਅੰਦਰਲਾ ਗੈਪ ਜਿੱਥੇ ਮੈਂ ਇਸ ਟਾਈਮ ਸਿਲਾਈ ਫੇਰ ਰਿਹਾ ਹੋਇਆ, ਕਿਉਂਕਿ ਜੇ ਜ਼ਿਆਦਾ ਗੈਪ ਨਹੀਂ ਹੋਊਗਾ ਫਿਰ ਤੁਹਾਡਾ ਲੜ ਖੁੱਲੂਗਾ ਨਹੀਂ। ਠੀਕ ਹੈ, ਜੇ ਲੜ ਖੁੱਲੂਗਾ ਫਿਰ ਤੁਹਾਡੇ ਲੜ ਹੀ ਖੁੱਲ੍ਹ ਜਿਆ ਕਰਨਾ ਨੀਚੇ ਨੂੰ। ਠੀਕ ਹੈ, ਜ਼ਿਆਦਾ ਗੈਪ ਹੋਊਗਾ ਤਾਂ ਲੜ ਤੁਹਾਡਾ ਬੜਾ ਵਧੀਆ ਬਣੂਗਾ ਉਹ, ਤੇ ਸਿਲਾਈ ਫੇਰਨੀ ਵੀ ਆਸਾਨ ਰਹੂਗੀ ਤੁਹਾਨੂੰ। ਸਾਰੇ ਲੜਾਂ ਦੇ ਵਿੱਚ ਤੁਹਾਡਾ ਗੈਪ ਵੀ ਬਰਾਬਰ ਰਹੂਗਾ ਤੇ ਸਾਰੇ ਪੇਚ ਬਰਾਬਰ ਮੋਟੇ ਵੀ ਕਰ ਲੂੰਗੇ। ਜੇ ਤੁਹਾਡਾ ਕੋਈ ਲੜ ਪਤਲਾ ਵੀ ਹੁੰਦਾ ਹੋਵੇ ਨਾ, ਉਹਦੇ ਵਿੱਚ ਲੜ ਖਿੱਚ ਕੇ ਤੁਸੀਂ ਅੰਦਰ ਨੂੰ ਫੋਲਡ ਕਰਕੇ ਦੁਬਾਰਾ ਮੋਟਾ ਵੀ ਕਰ ਸਕਦੇ ਹੋ ਲੜ ਨੂੰ। ਠੀਕ ਹੈ ਜੀ, ਜੇ ਅੰਦਰਲਾ ਗੈਪ ਜ਼ਿਆਦਾ ਹੋਊਗਾ। ਇਹਨਾਂ ਤਿੰਨਾਂ ਪੇਚਾਂ ਨੂੰ ਚੰਗੀ ਤਰ੍ਹਾਂ ਪਿੱਛੇ ਤੱਕ ਸਾਫ਼ ਕਰਕੇ ਇੱਧਰ ਉੱਧਰ ਐਡਜਸਟ ਕਰਕੇ ਤੁਸੀਂ ਪਿੱਛੋਂ ਜੀ ਦਸਤਾਰ ਨੂੰ ਪਿੰਚ ਕਰ ਦੇਣਾ ਹੈ। ਤੇ ਹੁਣ ਮੇਰੇ ਵੀਰੋ ਅਸੀਂ ਦੂਜੀ ਇੱਕ ਸਿਲਾਈ ਲੈਣੀ ਹੈ। ਸਿਲਾਈ ਨਾਲ ਤੁਸੀਂ ਇਸ ਜਗ੍ਹਾ ਤੋਂ ਸਾਰੇ ਪੇਚ ਜਿਹੜੇ ਉਹਨਾਂ ਨੂੰ ਬਰਾਬਰ ਕਰਨਾ ਹੈ। ਜਿਹੜੀ ਤਿੰਨ ਦੀ ਜੋੜੀ ਆ ਉਹ ਤੁਹਾਡੀ ਅਲੱਗ ਦਿਖਣੀ ਚਾਹੀਦੀ ਨਿਕਲਦੀ ਹੋਈ ਹਰ ਇੱਕ ਲੜ ਦੀ। ਠੀਕ ਹੈ, ਜਿੱਦਾਂ ਦੇਖੋ ਇੱਥੇ ਤਿੰਨ ਦੀਆਂ ਜੋੜੀਆਂ, ਇੱਥੇ ਗੈਪ ਜ਼ਿਆਦਾ ਲੱਗ ਰਿਹਾ ਸੀ, ਇਹਨਾਂ ਨੂੰ ਪਹਿਲਾਂ ਬਰਾਬਰ ਕੀਤਾ ਮੈਂ, ਬਰਾਬਰ ਸਪੇਸ ਕੀਤੀ। ਹੁਣ ਦੇਖੋ ਐਨ ਨੁੱਕਰ ਤੋਂ ਤਿੰਨ ਤਿੰਨ ਦੀਆਂ ਹੀ ਜੋੜੀਆਂ ਨਿਕਲਦੀਆਂ ਨਾ, ਇਸੇ ਤਰੀਕੇ ਨਾਲ ਤੁਹਾਡੀਆਂ ਸਾਰੀਆਂ ਜੋੜੀਆਂ ਅਲੱਗ-ਅਲੱਗ ਨਿਕਲਦੀਆਂ ਹੋਈਆਂ ਨਜ਼ਰ ਆਉਣੀਆਂ ਚਾਹੀਦੀਆਂ। ਪਿੱਛੇ ਤੱਕ ਸਾਰੇ ਲੜ ਤੁਸੀਂ ਸਾਫ਼ ਕਰਨੇ ਆ, ਉਹ ਤੁਹਾਨੂੰ ਅਸੀਂ ਦੂਜੇ ਸ਼ੀਸ਼ੇ ਨਾਲ ਕਰਕੇ ਦਿਖਾਵਾਂਗੇ। ਬਟ ਮੋਹਰਲੀ ਸਾਈਡ ਤੋਂ ਜਿਹੜੀਆਂ ਤਿੰਨ ਤਿੰਨ ਦੀਆਂ ਜੋੜੀਆਂ ਤੁਹਾਡੀਆਂ ਇਹ ਬਰਾਬਰ ਮੋਟੀਆਂ ਕਰ ਦਾਂਗੇ। ਇਹਦੇ ਲਈ ਤੁਸੀਂ ਸਿਲਾਈ ਦਾ ਯੂਜ਼ ਕਰ ਸਕਦੇ ਹੋ ਬੜੇ ਆਰਾਮ ਨਾਲ। ਇਹ ਮੈਂ ਤੁਹਾਨੂੰ ਪੂਰੀਆਂ ਚੀਜ਼ਾਂ ਡੀਪਲੀ ਦੱਸ ਰਿਹਾ। ਇਹ ਮੈਨੂੰ ਨਹੀਂ ਲੱਗਦਾ ਤੁਹਾਨੂੰ ਇੰਨੀ ਡੀਪਲੀ ਕੋਈ ਚੀਜ਼ਾਂ ਸਮਝਾਉਂਦਾ ਹੋਊਗਾ ਇਸ ਟਾਈਮ 'ਤੇ। ਮੈਂ ਕਿਸੇ ਦੀ ਵੀਡੀਓ ਤਾਂ ਦੇਖਦਾ ਨਹੀਂ, ਬਟ ਮੈਂ ਕੁਝ ਜ਼ਿਆਦਾ ਹੀ ਡਿਸਕਲੋਜ਼ ਕਰਦਾ ਹਰ ਇੱਕ ਚੀਜ਼ ਨੂੰ, ਮੈਨੂੰ ਲੱਗਦਾ ਜਿੱਦਾਂ ਦੇ ਮੇਰੇ ਵੀਰ ਕਮੈਂਟ ਕਰਦੇ ਹੁੰਦੇ ਆ। ਤੇ ਹੁਣ ਇਸ ਜਗ੍ਹਾ 'ਤੇ ਤੁਸੀਂ ਸਾਰੇ ਪੇਚ ਬਰਾਬਰ ਕਰਕੇ ਇੱਕ ਪਿੰਨ ਲਗਾ ਲੈਣੀ ਹੈ। ਪਿੰਨ ਲਗਾ ਕੇ ਤੁਸੀਂ ਦੇਖ ਲੈਣਾ ਦਸਤਾਰ 'ਚ ਜੇ ਕੋਈ ਕਮੀ ਪੇਸ਼ੀ ਲੱਗਦੀ ਹੋਵੇ ਕਿਤੇ ਵੀ ਤਾਂ ਉਹ ਤੁਸੀਂ ਹੁਣੇ ਸਹੀ ਕਰ ਸਕਦੇ ਹੋ। ਤੇ ਉੱਪਰਲੀ ਸਾਈਡ ਤੋਂ ਜੇ ਪੇਚਾਂ ਦਾ ਗੈਪ ਘੱਟ ਹੋਵੇ ਤਾਂ ਉਹਨਾਂ ਨੂੰ ਖਿੱਚ ਕੇ ਬਰਾਬਰ ਕਰ ਲੈਣਾ ਹੈ। ਤੇ ਹੁਣ ਆਖਰੀ ਪੱਲਾ ਲਗਾਉਣਾ, ਇਹਦੇ ਵਿੱਚ ਤੁਸੀਂ ਅੰਦਰਲੇ ਪੱਲੇ ਨੂੰ ਉੱਪਰ ਚੱਕ ਦੇਣਾ ਹੈ ਤੇ ਬਾਹਰਲੇ ਪੱਲੇ ਨੂੰ ਬਾਹਰ ਨੂੰ ਨੀਚੇ ਨੂੰ ਖਿੱਚਣਾ ਹੈ, ਕਿਉਂਕਿ ਇਹਨੂੰ ਆਪਾਂ ਐਡਜਸਟ ਕਰਾਂਗੇ ਆਪਣੀ ਲੋੜ ਅਨੁਸਾਰ। ਉੱਪਰਲੀ ਸਾਈਡ ਤੋਂ ਪੇਚ ਨੂੰ ਮੋਟਾ ਕਰਨ ਲਈ ਖੋਲ੍ਹ ਕੇ ਅੰਦਰ ਨੂੰ ਫੋਲਡ ਕਰ ਦਾਂਗੇ, ਕਿਉਂਕਿ ਦਸਤਾਰ ਦੀ ਜਿਹੜੀ ਸ਼ੇਪ ਆ ਉਹ ਸੱਜੇ ਪਾਸਿਓਂ ਵੀ ਅਸੀਂ ਗੋਲਾਈ ਦੇ ਵਿੱਚ ਲੈ ਕੇ ਆਣੀ ਆ। ਜਿੰਨਾ ਕੁ ਲੋੜ ਆ ਉਨਾ ਕੁ ਲੜ ਨੂੰ ਖੋਲ੍ਹਣਾ ਤੇ ਬਾਕੀ ਪੱਲੇ ਨੂੰ ਅੰਦਰ ਨੂੰ ਫੋਲਡ ਕਰਕੇ ਉੱਪਰ ਨੂੰ ਕਰ ਦੇਣਾ ਆ, ਕਿਉਂਕਿ ਕੰਧ ਦੇ ਉੱਪਰ ਜਾਂ ਕੰਧ ਥੱਲੇ ਸਾਨੂੰ ਐਕਸਟਰਾ ਕੱਪੜੇ ਦੀ ਕੋਈ ਵੀ ਲੋੜ ਨਹੀਂ ਹੈਗੀ। ਆਖਰੀ ਪੇਚ ਦਾ ਅਸੀਂ ਇੱਕੋ ਪੇਚ ਬਣਾਉਣਾ ਹੈ, ਬਣਾਉਣ ਨੂੰ ਦੋ ਵੀ ਬਣਾ ਸਕਦੇ ਸੀ ਬਟ ਲੋੜ ਨਹੀਂ ਸੀ ਸਾਨੂੰ। ਦੋ ਤਾਂ ਮੈਂ ਤੁਹਾਨੂੰ ਬਣਾ ਕੇ ਵੀ ਦਿਖਾਇਆ। ਦੋ ਲੜ ਬਣਾਉਣ ਦੇ ਵਿੱਚ ਮਿਹਨਤ ਜ਼ਿਆਦਾ ਲੱਗ ਜਾਂਦੀ ਹੁੰਦੀ ਸਾਡੀ ਆਖਰੀ ਲੜ ਦੀ ਨਾ, ਇਸ ਲਈ ਕੋਸ਼ਿਸ਼ ਕਰੋ ਹਮੇਸ਼ਾ ਆਖਰੀ ਲੜ ਦਾ ਇੱਕ ਲੜ ਹੀ ਬਣਾਉਣ ਦੀ, ਜ਼ਿਆਦਾ ਲੜ ਬਣਾਓ ਪਹਿਲੇ ਪੰਜ ਪੇਚਾਂ 'ਚੋਂ ਹਮੇਸ਼ਾ। ਤੇ ਹੁਣ ਇਸ ਲੜ ਨੂੰ ਚੰਗੀ ਤਰ੍ਹਾਂ ਇੱਕ ਵਾਰੀ ਪਿੰਚ ਕਰਕੇ ਜੇ ਕੋਈ ਤੁਹਾਨੂੰ ਡੁੰਗ ਲੱਗਦਾ ਹੋਵੇ ਉਹਨੂੰ ਕਵਰ ਕਰ ਲੈਣਾ ਹੈ। ਚੰਗੀ ਤਰ੍ਹਾਂ ਕੱਪੜੇ ਨੂੰ ਅੰਦਰਲੇ ਪਾਸੇ ਐਡਜਸਟ ਕਰਕੇ ਦੁਬਾਰਾ ਪਿੰਚ ਕਰ ਦੇਣਾ। ਇਹ ਬਾਕੀ ਪੇਚਾਂ ਵਾਂਗ ਕਰਨਾ ਹੈ। ਤੇ ਇਸ ਪੇਚ ਨੂੰ ਅਸੀਂ ਜਿਹੜੇ ਪਹਿਲੇ ਦੋ ਲੜ ਆ ਨਾ ਇਹਦੇ ਤੋਂ, ਉਹਨਾਂ ਦੇ ਨਾਲ ਇਹਦੀ ਜੋੜੀ ਬਣਾਉਣੀ ਹੈ, ਪਤਾ ਨਾ ਲੱਗੇ ਕਿਸੇ ਨੂੰ। ਇਹਨੂੰ ਮੋਟਾ ਉਹਨਾਂ ਦੇ ਬਰਾਬਰ ਕਰਨਾ ਹੈ, ਚੰਗੀ ਤਰ੍ਹਾਂ ਸਹੀ ਤਰੀਕੇ ਨਾਲ ਮੋਟਾ ਕਰਨਾ ਹੈ, ਪਿੱਛੇ ਤੱਕ ਸਾਫ਼ ਕਰਨਾ ਹੈ ਤੇ ਇਹਨਾਂ ਦੇ ਵਿੱਚ ਐਦਾਂ ਐਡਜਸਟ ਕਰਨਾ ਇਹਨੂੰ ਕਿ ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਕਿ ਆਖਰੀ ਲੜ ਦੇ ਤੁਸੀਂ ਤਿੰਨ ਲੜ ਬਣਾਏ ਆ ਜਾਂ ਕਿੰਨੇ ਲੜ ਬਣਾਏ ਆ। ਇਹ ਸਾਰੀ ਫਿਨਿਸ਼ਿੰਗ ਦਾ ਕੰਮ ਹੁੰਦਾ ਹੈ, ਇਹ ਸਾਰੀ ਕਲਾਕ੍ਰਿਤੀ ਹੈ ਇੱਕ ਤਰ੍ਹਾਂ ਦੀ, ਠੀਕ ਹੈ। ਜਿੱਦਾਂ ਜਿੱਦਾਂ ਤੁਸੀਂ ਪ੍ਰੈਕਟਿਸ ਕਰੋਗੇ ਇਸ ਚੀਜ਼ ਦੀ, ਉੱਦਾਂ ਹੀ ਤੁਸੀਂ ਆਪ ਕਰੋਗੇ ਇਸ ਚੀਜ਼ ਨੂੰ। ਮੇਰਾ ਸਮਝਾਉਣ ਦਾ ਕਾਰਨ ਇਹ ਆ ਕਿ ਤੁਹਾਨੂੰ ਖੁਦ ਨੂੰ ਇਹ ਚੀਜ਼ ਕਰਨੀ ਪੈ ਜਾਵੇ, ਠੀਕ ਹੈ, ਤੇ ਤੁਸੀਂ ਇਹ ਕਰ ਸਕੋ ਤੇ ਤੁਹਾਨੂੰ ਕਿਸੇ ਕੋਲ ਜਾ ਕੇ ਸਿੱਖਣ ਦੀ ਲੋੜ ਨਾ ਪਵੇ, ਤੁਸੀਂ ਵੀਡੀਓ ਰਾਹੀਂ ਹੀ ਸਿੱਖ ਲਵੋ। ਤੇ ਇਸ ਤਰੀਕੇ ਦੀਆਂ ਤੁਸੀਂ ਵੀਡੀਓ ਜੇ ਸਿੱਖਣੀਆਂ ਤਾਂ ਸਾਡੇ ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰ ਲਓ, ਤਾਂ ਜੋ ਨਵੀਆਂ ਜਿਹੜੀਆਂ ਵੀਡੀਓ ਹਾਲੇ ਤੱਕ ਆਉਣੀਆਂ ਨੇ, ਇਸ ਤੋਂ ਵਧੀਆ ਹੋਰ ਵੀ ਸਟਾਈਲ ਦੀਆਂ ਦਸਤਾਰਾਂ ਜਿਹੜੀਆਂ ਆਉਣੀਆਂ ਨੇ। ਚਲੋ ਦਸਤਾਰਾਂ ਤਾਂ ਵੈਸੇ ਸਾਰੀਆਂ ਇੱਕੋ ਜਿਹੀਆਂ ਹੋ ਹੈਗੀਆਂ ਮੇਰੇ ਲਈ, ਬਟ ਜਿਹੜੇ ਇਹ ਤੋਂ ਜ਼ਿਆਦਾ ਟਾਈਮ ਲੈਣ ਵਾਲੇ ਦਸਤਾਰ ਦੇ ਟਿਊਟੋਰੀਅਲ ਆ, ਜਿੱਦਾਂ ਮੰਨ ਲਓ ਕਹਿ ਲਓ ਹੋਰ ਜ਼ਿਆਦਾ ਇੰਪਰੂਵਮੈਂਟ ਵਾਲੀਆਂ ਦਸਤਾਰਾਂ, ਹੋਰ ਜ਼ਿਆਦਾ ਲੜਾਂ ਵਾਲੀਆਂ ਦਸਤਾਰਾਂ, ਤਾਂ ਉਹਨਾਂ ਨੂੰ ਤੁਸੀਂ ਦੇਖ ਸਕੋ। ਤੇ ਉੱਪਰੋਂ ਜੀ ਤੁਸੀਂ ਇਹਨਾਂ ਲੜਾਂ ਨੂੰ ਦੋਨਾਂ ਨੂੰ ਅੰਦਰ ਨੂੰ ਫੋਲਡ ਕਰ ਦੇਣਾ ਹੈ, ਤਾਂ ਜੋ ਇਹ ਉੱਪਰੋਂ ਜੀ ਢਿੱਲੇ ਨਾ ਲੱਗਣ। ਚੰਗੀ ਤਰ੍ਹਾਂ ਦੇਖੋ ਅੰਦਰ ਨੂੰ ਫੋਲਡ ਕਰਤਾ ਨਾ, ਇੰਨਾ ਸਾਫ਼ ਹੋ ਗਏ ਦੋਨੋਂ ਲੜ। ਹੁਣ ਅਸੀਂ ਦੂਜਾ ਸ਼ੀਸ਼ਾ ਲਵਾਂਗੇ। ਦੂਜੇ ਸ਼ੀਸ਼ੇ ਨਾਲ ਜਿਹੜੇ ਇੱਥੇ ਜੀ ਗੈਪ ਨਹੀਂ ਸੀ ਸਹੀ ਬਣਿਆ ਆਪਣਾ, ਉਹ ਸਾਰੇ ਪੇਚਾਂ 'ਚ ਅਸੀਂ ਸਹੀ ਕਰਨਾ ਹੈ। ਇਸ ਜਗ੍ਹਾ ਤੋਂ ਤੁਸੀਂ ਸਾਰੇ ਪੇਚ ਦੇਖ ਲੈਣੇ ਆ, ਤਿੰਨਾਂ ਦੀਆਂ ਜੋੜੀਆਂ ਬਰਾਬਰ ਕਰਨੀਆਂ ਨੇ, ਸਾਰੇ ਪੇਚਾਂ ਦੇ ਵਿੱਚ ਗੈਪ ਮੇਨਟੇਨ ਕਰਨਾ ਹੈ। ਜੇ ਕਿਸੇ ਲੜ ਦੇ ਵਿੱਚ ਤੁਹਾਨੂੰ ਗੈਪ ਘੱਟ ਵੱਧ ਲੱਗਦਾ ਆ ਤਾਂ ਉਹਨੂੰ ਸਾਫ਼ ਕਰਨਾ ਹੈ, ਕੋਈ ਲੜ ਢਿੱਲਾ ਲੱਗਦਾ ਆ ਤਾਂ ਉਹਨੂੰ ਸਿਲਾਈ ਨਾਲ ਸਹੀ ਤਰੀਕੇ ਨਾਲ ਪਿੱਛੇ ਤੱਕ ਟਾਈਟ ਕਰਨਾ ਆ।
ਜੇ ਕੋਈ ਲੜ ਨੀਚੇ ਲਮਕ ਰਿਹਾ ਆ ਤਾਂ ਉਹਨੂੰ ਪਿੱਛੇ ਤੱਕ ਸਿਲਾਈ ਨਾਲ ਸਾਫ਼ ਕਰਨਾ ਹੈ ਤੇ ਉਹਦੇ ਵਿਚਲੇ ਵੱਟ ਸਹੀ ਕਰਨੇ ਆ। ਹੁਣ ਤੁਸੀਂ ਦੇਖ ਲਓ, ਮੋਹਰਲੇ ਹਿੱਸੇ ਤੋਂ ਸਾਰੀਆਂ ਤਿੰਨਾਂ ਉਹਦੀਆਂ ਤਿੰਨੋਂ ਜੋੜੀਆਂ ਬਰਾਬਰ ਨਿਕਲ ਰਹੀਆਂ ਨੇ ਤੇ ਬਰਾਬਰ ਹੀ ਖਤਮ ਹੋ ਰਹੀਆਂ ਨੇ। ਸੱਜੇ ਪਾਸਿਓਂ ਵੀ ਉੱਪਰੋਂ ਜੀ ਇੱਕ ਇੱਕ ਕਰਕੇ ਸਾਰੇ ਪੇਚਾਂ ਨੂੰ ਅਸੀਂ ਮੋਟੇ ਕਰਾਂਗੇ ਤੇ ਸਾਫ਼ ਕਰਾਂਗੇ। ਜਿਹੜੇ ਲੜਾਂ 'ਚ ਵੱਟ ਅੱਗੇ ਨੂੰ ਪੈ ਰਹੇ ਨੇ, ਉਹਨਾਂ ਨੂੰ ਪਿੱਛੇ ਨੂੰ ਸਿਲਾਈ ਫੇਰ ਕੇ ਸਾਫ਼ ਕਰਨਾ ਆ। ਜਿਨ੍ਹਾਂ ਲੜਾਂ 'ਚ ਵੱਟ ਪਿੱਛੇ ਨੂੰ ਪੈ ਰਹੇ ਨੇ, ਉਹਨਾਂ ਨੂੰ ਅੱਗੇ ਨੂੰ ਸਿਲਾਈ ਫੇਰ ਕੇ ਸੈੱਟ ਕਰਨਾ ਆ। ਜਿੱਥੇ ਤੁਸੀਂ ਕਲਗੀ ਲਗਾਣੀ ਹੈ, ਉਸ ਜਗ੍ਹਾ ਤੋਂ ਵੀ ਸਾਰੇ ਪੇਚ ਚੰਗੀ ਤਰ੍ਹਾਂ ਸਾਫ਼ ਕਰ ਲੈਣੇ ਨੇ। ਤੇ ਹੁਣ ਅਸੀਂ ਤੁਹਾਨੂੰ ਕਲਗੀ ਵਾਲਾ ਪੇਚ ਲਗਾ ਕੇ ਦਿਖਾਉਣਾ ਤੇ ਲੁੱਪੀ ਵਾਲੇ ਪੱਲੇ ਨੂੰ ਖੋਲ੍ਹ ਲਿਓ ਤੇ ਕਲਗੀ ਵਾਲੇ ਲੜ ਨੂੰ ਥੋੜ੍ਹਾ ਜਿਹਾ ਗਿੱਲਾ ਕਰ ਲਿਓ। ਮੈਂ ਰੋਜ਼ ਹੀ ਹੁਣ ਦਸਤਾਰ ਦਾ ਜਿਹੜਾ ਲੜ ਹੈ ਗਿੱਲਾ ਕਰਕੇ ਲਗਾ ਰਿਹਾ। ਵੈਸੇ ਤਾਂ ਜੇ ਲੜ ਬਰਾਬਰ ਪੂਰਾ ਹੋਵੇ ਤਾਂ ਉਹਨੂੰ ਅਸੀਂ ਗਿੱਲਾ ਨਹੀਂ ਕਰੀਏ ਤਾਂ ਵੀ ਕੋਈ ਗੱਲ ਨਹੀਂ ਹੈਗੀ, ਪਰ ਜੇ ਜ਼ਿਆਦਾ ਵੱਡਾ ਹੋ ਜਾਵੇ ਫਿਰ ਗਿੱਲਾ ਕਰ ਲੈਣਾ ਚਾਹੀਦਾ ਆ। ਬਾਕੀ ਦੋਨਾਂ ਸਾਈਡਾਂ ਤੋਂ ਇਸ ਪੱਲੇ ਨੂੰ ਫੋਲਡ ਕਰਕੇ ਅੰਦਰ ਨੂੰ ਤੁਸੀਂ ਜਿੰਨਾ ਕੁ ਲੋੜ ਆ ਉਨਾ ਕੁ ਲੜ ਨੂੰ ਖੋਲ੍ਹ ਕੇ ਲਾ ਲੈਣਾ ਹੈ। ਪਹਿਲਾਂ ਉੱਪਰੋਂ ਜੀ ਸਹੀ ਕਰ ਲਿਓ ਅੰਦਰ ਨੂੰ ਫੋਲਡ ਕਰਕੇ, ਫਿਰ ਨੀਚੇ ਜੀ ਜਿੰਨਾ ਕੁ ਲੋੜ ਆ ਉਨਾ ਕੁ ਖੋਲ੍ਹ ਕੇ ਬਾਕੀ ਕੱਪੜੇ ਨੂੰ ਅੰਦਰੋਂ ਜੀ ਉੱਪਰ ਨੂੰ ਚੱਕ ਦੇਣਾ ਹੈ। ਦੇਖ ਲਿਓ, ਇਸ ਜਗ੍ਹਾ ਤੇ ਜੇ ਕੋਈ ਵੱਟ ਪੈਂਦਾ ਹੋਵੇ ਤਾਂ ਉਹਨੂੰ ਪਿੱਛੇ ਤੱਕ ਸਾਫ਼ ਕਰ ਲੈਣਾ ਸਿਲਾਈ ਫੇਰ ਕੇ। ਕਲਗੀ ਵਾਲਾ ਲੜ ਤੁਹਾਡਾ ਹਮੇਸ਼ਾ ਸਾਫ਼ ਹੋਣਾ ਚਾਹੀਦਾ ਹੈ, ਜਿਹੜਾ ਕਿ ਦਸਤਾਰ ਦੀ ਲੁੱਕ ਨੂੰ ਬਣਾਉਂਦਾ ਹੁੰਦਾ ਹੈ। ਤੁਸੀਂ ਸੱਜੇ ਪਾਸਿਓਂ ਸਾਰੇ ਲੜ ਤੁਸੀਂ ਵਟਾਂ ਵਾਲੇ ਲਾ ਲਓ, ਢਿੱਲੇ ਮੱਠੇ ਲਾ ਲਓ, ਕੋਈ ਗੱਲ ਨਹੀਂ। ਕਲਗੀ ਵਾਲਾ ਲੜ ਤੁਸੀਂ ਗਲਤ ਲਾਤਾ ਤਾਂ ਤੁਹਾਡੀ ਸਾਰੀ ਦਸਤਾਰ ਮੋਹਰਲੇ ਹਿੱਸੇ ਤੋਂ ਸਹੀ ਨਹੀਂ ਲੱਗਦੀ ਦੇਖਣ ਨੂੰ। ਹੁਣ ਤੁਸੀਂ ਕੀ ਕਰਨਾ ਹੈ, ਕਲਗੀ ਘੁਮਾ ਕੇ ਇੱਕ ਪਿੰਨ ਲੈਣੀ ਆ, ਥੋੜ੍ਹੀ ਜਿਹੀ ਨੀਚੇ ਨੂੰ ਤੇ ਖੱਬੇ ਹੱਥ ਨੂੰ ਟੇਢੀ ਕਰਕੇ ਲਾਣੀ ਆ। ਪਿੰਨ ਨੂੰ ਟੇਢੀ ਨਹੀਂ ਕਰਨਾ, ਪੋਜੀਸ਼ਨ ਟੇਢੀ ਕਰਨੀ ਆ ਥੋੜ੍ਹੀ ਜਿਹੀ ਉਹਦੀ। ਤੇ ਫਿਰ ਜਿੰਨਾ ਕੁ ਲੋੜ ਆ ਉਨਾ ਕੁ ਕਲਗੀ ਲੜ ਖੋਲ੍ਹ ਲਿਓ, ਖੋਲ੍ਹ ਕੇ ਇਹਨੂੰ ਸਿੱਧਾ ਕਰਕੇ ਲਗਾ ਲਿਓ। ਬਾਕੀ ਉੱਪਰ ਤੁਸੀਂ ਦੋ ਤਿੰਨ ਪਿੰਨਾਂ ਵੀ ਅਪਲਾਈ ਕਰ ਲਿਓ, ਪਿੰਨਾਂ ਲਗਾ ਲਿਓ, ਜਿਹਦੇ ਨਾਲ ਤੁਹਾਡਾ ਕਲਗੀ ਵਾਲਾ ਲੜ, ਜੇ ਤੁਸੀਂ ਸਾਰੀ ਦਿਹਾੜੀ ਦਸਤਾਰ ਸਜਾ ਕੇ ਰੱਖਣੀ ਹੈ ਜਾਂ ਡਰਾਈਵਿੰਗ ਵਗੈਰਾ ਕਰਦੇ ਹੋ ਬਾਈਕ ਵਗੈਰਾ ਤੇ, ਤਾਂ ਉਹਨਾਂ ਤੁਹਾਡਾ ਕਲਗੀ ਵਾਲਾ ਲੜ ਹਿੱਲੂਗਾ ਨਹੀਂ। ਤੇ ਮੇਰੇ ਵੀਰੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਅਸੀਂ ਤੁਹਾਡੇ ਕਮੈਂਟ ਪੜ੍ਹਦੇ ਹਾਂ। ਤਾਂ ਜਿੱਦਾਂ ਦੀਆਂ ਤੁਸੀਂ ਸੁਜੈਸ਼ਨਾਂ ਦੇ ਰਹੇ ਹੋ, ਮੈਂ ਉਹੋ ਜਿਹੀਆਂ ਦਸਤਾਰਾਂ ਦੇ ਟਿਊਟੋਰੀਅਲ ਵੀ ਲੈ ਕੇ ਆ ਰਿਹਾ ਹਾਂ। ਤੇ ਮੇਰੇ ਵੀਰੋ, ਜਿਹੜੇ ਮੇਰੇ ਵੀਰ, ਇੱਕ ਗੱਲ ਹੋਰ ਸੁਣ ਲਓ ਜੀ, ਜਿਹੜੇ ਮੇਰੇ ਵੀਰ ਨਾ ਦਸਤਾਰ ਖੁਦ ਸਜਾਉਂਦੇ ਨੇ, ਤੁਸੀਂ ਮੈਨੂੰ ਉਹਨਾਂ ਦੇ ਦਸਤਾਰਾਂ ਦੇ ਟਿਊਟੋਰੀਅਲ ਕਹੋਗੇ ਪਾਉਣ ਲਈ, ਉਹਨਾਂ ਦੇ ਦਸਤਾਰਾਂ ਦੇ ਟਿਊਟੋਰੀਅਲ ਨਹੀਂ ਮੈਂ ਪਾਣੇ। ਇਹ ਗੱਲ ਮੈਂ ਤੁਹਾਨੂੰ ਪਹਿਲਾਂ ਕਹਿ ਦਿੰਦਾ। ਉਹਨਾਂ ਦੇ ਟਿਊਟੋਰੀਅਲ ਉਹ ਖੁਦ ਪਾਉਣਗੇ ਜਾਂ ਉਹ ਖੁਦ ਪਾਉਂਦੇ ਨੇ, ਤੁਸੀਂ ਉਹਨਾਂ ਦੀ ਵੀਡੀਓ ਜਾ ਕੇ ਦੇਖੋ। ਮੈਂ ਕਿਸੇ ਦੀ ਕਾਪੀ ਨਹੀਂ ਕਰਨੀ ਉਹਨਾਂ ਦੀ। ਮੈਂ ਤੁਹਾਨੂੰ ਉਹ ਸਟਾਈਲ ਬੰਨ੍ਹ ਕੇ ਦਿਖਾ ਰਿਹਾ ਜਿਹੜੇ ਬੰਦੇ ਆਪ ਦਸਤਾਰ ਬੰਨ੍ਹ ਕੇ ਨਹੀਂ ਦਿਖਾਉਂਦੇ, ਜਿੱਦਾਂ ਸੈਲੀਬ੍ਰਿਟੀ ਟਾਈਪ ਹੋ ਗਿਆ, ਠੀਕ ਹੈ ਨਾ, ਜਾਂ ਕਿੱਦਾਂ ਕਹਿ ਲਓ ਮੈਂ ਜਿਹੜੇ ਸਟਾਈਲ ਬੰਨ੍ਹ ਰਿਹਾ ਉਹ ਉਹ ਚੀਜ਼ ਕਹਿ ਰਿਹਾ ਮੈਂ ਤੁਹਾਨੂੰ, ਠੀਕ ਹੈ। ਜਿਹੜੇ ਆਪ ਵੀਡੀਓ ਪਾਉਂਦੇ ਉਹਨਾਂ ਦੇ ਵਰਗੀ ਤਾਂ ਮੈਨੂੰ ਪਾਉਣ ਦੀ ਲੋੜ ਹੀ ਕੋਈ ਨਹੀਂ ਹੈਗੀ, ਠੀਕ ਹੈ ਜੀ। ਨਾ ਮੈਂ ਕਿਸੇ ਨੂੰ ਹਾਈਪ ਦੇਣੀ ਹੈ, ਨਾ ਮੈਂ ਕਿਸੇ ਦੇ ਸਿਰ 'ਤੇ ਹਾਈਪ ਲੈਣੀ ਹੈ। ਓਕੇ ਮੇਰੇ ਵੀਰੋ, ਕਲਗੀ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਨ ਤੋਂ ਬਾਅਦ ਚੋਂ ਤੁਸੀਂ ਇਸ ਜਗ੍ਹਾ ਤੋਂ ਸ਼ੇਪ ਨੂੰ ਮੇਨਟੇਨ ਕਰਨਾ ਹੈ ਤੇ ਉੱਪਰਲੀ ਸਾਈਡ ਤੋਂ ਜਿਹੜਾ ਸਿਰ ਵਾਲੇ ਹਿੱਸੇ ਤੋਂ ਕੱਪੜੇ ਨੂੰ ਖਿੱਚ ਕੇ ਖੱਬੇ ਹੱਥ ਤੁਹਾਡਾ ਖੁੱਲ੍ਹਾ ਹਿੱਸਾ ਹੋਊਗਾ, ਸੱਜੇ ਪਾਸੇ ਬੰਦ ਹਿੱਸਾ ਹੋਊਗਾ। ਖੱਬੇ ਪਾਸੇ ਜਿਹੜੇ ਖੁੱਲ੍ਹੇ ਹਿੱਸੇ ਬਰਾਬਰ ਕਰਕੇ ਉਹਨਾਂ ਨੂੰ ਚੰਗੀ ਤਰ੍ਹਾਂ ਅੰਦਰ ਕਰ ਦਿਓ। ਇਹਦੇ ਨਾਲ ਤੁਹਾਡਾ ਜਿਹੜਾ ਸਿਰ ਡਬਲ ਢੱਕਿਆ ਜਾਊਗਾ ਤੇ ਤੁਹਾਡਾ ਤੁਹਾਡਾ ਜਿਹੜਾ ਉੱਪਰੋਂ ਜੀ ਕਾਲੇ ਰੰਗ ਦਾ base ਆ, ਉਹ ਦਸਤਾਰ ਦੇ ਕੱਪੜੇ ਦੇ ਅੰਦਰੋਂ ਝਾਤੀ ਨਹੀਂ ਮਾਰੂਗਾ। ਜਦੋਂ ਆਪਾਂ ਹਲਕਾ ਰੰਗ ਜਾਂ ਲਾਈਟ ਰੰਗ ਪਾਉਂਦੇ ਹਾਂ, ਉਦੋਂ ਸਾਡਾ ਡਾਰਕ ਰੰਗ ਦਾ base ਉਹਦੇ ਵਿੱਚੋਂ ਝਾਤੀ ਮਾਰਨ ਲੱਗ ਜਾਂਦਾ ਹੁੰਦਾ। ਤੇ ਇਸ ਤੋਂ ਪਹਿਲਾਂ ਤੁਸੀਂ ਕੀ ਕਰਨਾ, ਇਸ ਜਗ੍ਹਾ ਤੋਂ ਆਪਣੇ ਕਲਗੀ ਵਾਲੇ ਲੜ ਨੂੰ ਚੰਗੀ ਤਰ੍ਹਾਂ ਪਿੱਛੇ ਤੱਕ ਸਾਫ਼ ਕਰਨਾ ਹੈ, ਕਿਉਂਕਿ ਇਸ ਜਗ੍ਹਾ ਤੋਂ ਜੇ ਕਲਗੀ ਵਾਲਾ ਲੜ ਸਾਫ਼ ਨਾ ਹੋਵੇ ਤਾਂ ਉਹ ਸੋਹਣਾ ਨਹੀਂ ਲੱਗਦਾ ਪਿੱਛੋਂ ਹੀ ਦੇਖਣ ਨੂੰ। ਆਪਾਂ ਦਸਤਾਰ ਸਜਾਉਂਦੇ ਹਾਂ ਤਾਂ ਦਸਤਾਰ ਤੁਹਾਡੀ ਹਰ ਵਾਰੀ ਹਰ ਇੱਕ ਹਿੱਸੇ ਤੋਂ ਸਾਫ਼ ਹੋਣੀ ਚਾਹੀਦੀ ਹੈ।
ਦੇਖੋ ਮੈਂ ਕਿੰਨੀ ਸਫਾਈ ਦੇ ਨਾਲ ਇਸ ਲੜ ਨੂੰ ਅੰਦਰ ਨੂੰ ਫੋਲਡ ਕੀਤਾ ਹੈ ਤੇ ਥੋੜ੍ਹਾ ਪਿੱਛੇ ਤੱਕ ਸਾਫ਼ ਕਰਕੇ ਰੱਖਿਆ। ਫਿਰ ਆਪਾਂ ਲੁੱਪੀ ਵਾਲੇ ਪੱਲੇ ਨੂੰ ਦੋਨਾਂ ਸਾਈਡਾਂ ਤੋਂ ਅੰਦਰ ਨੂੰ ਫੋਲਡ ਕਰ ਲੈਣਾ ਹੈ। ਫੋਲਡ ਕਰਕੇ ਨਿਚਲੇ ਪੱਲੇ ਤੋਂ ਕਲਗੀ ਵਾਲੇ ਲੜ ਨੂੰ ਫੜ ਕੇ ਦੋਨਾਂ ਸਾਈਡਾਂ ਤੋਂ ਸਾਫ਼ ਕਰਦੇ ਹੋਏ ਤੁਸੀਂ ਖਿੱਚ ਕੇ ਇਹਨੂੰ ਲੁੱਪੀ ਵਾਲੇ ਪੱਲੇ ਦੇ ਅੰਦਰ ਕਰ ਦੇਣਾ ਹੈ। ਇਸੇ ਤਰੀਕੇ ਨਾਲ ਤੁਸੀਂ ਖੱਬੇ ਪਾਸੇ ਵੀ ਆਖਰੀ ਲੜ ਨੂੰ ਕਰਨਾ ਹੈ। ਜਿਹੜੇ ਖੱਬੇ ਲੜ ਦੇ ਵਿੱਚ ਤੁਹਾਡੇ ਵੱਟ ਪੈ ਰਹੇ ਨੇ, ਇਹ ਵੀ ਚੰਗੀ ਤਰ੍ਹਾਂ ਸਾਫ਼ ਹੋ ਕੇ ਐਨ ਲੁੱਪੀ ਦੇ ਵਿੱਚ ਚੱਲ ਜਾਣ। ਲੁੱਪੀ ਤੁਹਾਡੀ ਐਨ ਸੈਂਟਰ ਦੇ ਵਿੱਚ ਹੋਵੇ, ਪਲੱਸ ਜ਼ਿਆਦਾ ਚੌੜੀ ਨਾ ਹੋਵੇ ਤੇ ਸਿੱਧੀ ਲਗਾਣੀ ਹੈ, ਖਿੱਚ ਕੇ ਲਗਾਣੀ ਹੈ, ਜਿਹੜੀ ਆਪਣੀ ਜਗ੍ਹਾ ਤੋਂ ਨਾ ਹਿੱਲੇ। ਦਸਤਾਰ ਦਾ ਜਿੰਨਾ ਵੀ ਤੁਹਾਨੂੰ ਪਿੱਛੇ ਲੱਗਦਾ ਨਾ ਕਿ ਢਿੱਲਾ ਮੱਠਾ ਕੱਪੜਾ, ਉਹ ਲੁੱਪੀ ਦੇ ਅੰਦਰ ਹੋਣਾ ਚਾਹੀਦਾ ਹੈ। ਤੇ ਉੱਪਰੋਂ ਸਿਲਾਈ ਨਾਲ ਚੰਗੀ ਤਰ੍ਹਾਂ ਇਹਨੂੰ ਅੰਦਰ ਕਰ ਦਿਓ। ਤੇ ਮੇਰੇ ਵੀਰੋ, ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੇ ਸੁਜੈਸ਼ਨ ਜ਼ਰੂਰ ਦਿਓ ਜੇ ਕਿਸੇ ਦਸਤਾਰ ਦਾ ਟਿਊਟੋਰੀਅਲ ਚਾਹੀਦਾ ਹੋਵੇ। ਹੁਣ ਮੇਰੇ ਵੀਰੋ ਤੁਹਾਨੂੰ ਹਰ ਇੱਕ ਹਿੱਸੇ ਤੋਂ ਦਸਤਾਰ ਦੇ ਦਰਸ਼ਨ ਕਰਾਵਾਂਗੇ ਜੀ। ਪਹਿਲਾਂ ਤਾਂ ਫਰੰਟ ਤੋਂ ਦੇਖ ਸਕਦੇ ਹੋ, ਆਪਣੇ ਸਾਰੇ ਲੜ ਇੱਕੋ ਜਗ੍ਹਾ ਤੋਂ ਨਿਕਲ ਰਹੇ ਨੇ ਤੇ ਪਿੱਛੇ ਤੱਕ ਸਾਰੀਆਂ ਤਿੰਨਾਂ ਦੀਆਂ ਤਿੰਨੋਂ ਜੋੜੀਆਂ ਤੁਹਾਨੂੰ ਸਾਫ਼ ਦਿਖ ਰਹੀਆਂ ਨੇ ਤੇ ਪਿੱਛੇ ਖਤਮ ਵੀ ਇੱਕੋ ਜਗ੍ਹਾ ਤੇ ਹੋ ਰਹੀਆਂ ਨੇ। ਪਿੱਛੇ ਲੁੱਪੀ ਵਾਲਾ ਪੱਲਾ ਵੀ ਸਹੀ ਹੈ ਆਪਣਾ, ਸੱਜੇ ਪਾਸੇ ਸਾਰੇ ਲੜ ਵੀ ਸਹੀ ਨੇ, ਸਾਰੇ ਪੇਚਾਂ ਦਾ ਗੈਪ ਬਰਾਬਰ ਹੈ, ਕਲਗੀ ਵਾਲਾ ਲੜ ਵੀ ਪੂਰਾ ਸਾਫ਼ ਹੈ ਸਾਡਾ। ਤੇ ਹੁਣ ਦੁਬਾਰਾ ਫਰੰਟ ਤੋਂ। ਤੇ ਬਾਕੀ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਦਿਓ। ਨਵੀਂ ਵੀਡੀਓ ਡਿਸਕ੍ਰਿਪਸ਼ਨ 'ਚ ਜਾਂ ਬਟਨ ਤੇ ਜਾ ਕੇ ਦੇਖ ਸਕਦੇ ਹੋ। ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵੀਂ ਸਟਾਈਲ ਦੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।